ਆ ਕਿਆ ਕਰਦਾ?
ਮੈਂ ਵੀਡੀਓ ਲਾਉਂਗਾ ਨੂੰ ਹੁਣ ਦੇਖਦਾ ਵੀ ਕਿੱਥੇ ਨਹੀਂ ਵੀ ਜਾਣਾ, ਥੱਲੇ ਹੈ ਉਹ ਜਿਹੜੀ ਜਿਹੜੀ ਮਿੱਟੀ ਉਹ ਥੱਲੇ ਹੈ ਨਾ।
ਹਾਂ,
ਉਹ
ਆਹੀ ਮਿੱਟੀ ਆ ਉੱਪਰ ਵਾਲੀ।
ਉੱਪਰ ਵਾਲੀ ਲਿਆ ਨਾ, ਪੁਰਾਣੀ ਮਿੱਟੀ ਹੈ ਯਾਰ। ਸਤਿ ਸ੍ਰੀ ਅਕਾਲ ਜੀ, ਪਹਿਲਾਂ ਸਤਿ ਸ੍ਰੀ ਅਕਾਲ ਕਬੂਲ ਕਰੋ ਜੀ। ਇੱਧਰ ਹੀ ਪਤਾ ਲੱਗਦਾ ਕਦ ਕੈਮਰਾ ਚੱਲ ਪਿਆ।
ਸਤਿ ਸ੍ਰੀ ਅਕਾਲ ਭੁੱਲ, ਸਤਿ ਸ੍ਰੀ ਅਕਾਲ ਦਾ ਪਤਾ ਹੀ ਨੀ ਲੱਗਿਆ।
ਹਾਂ, ਉਹਨੂੰ ਪੁੱਠਾ ਕਰਾ ਪਾ ਲੋ, ਓ ਪੁੱਠਾ ਕਰਾ ਪਾ ਲੋ।
ਆ ਤਾਂ ਬਹੁਤ ਆ, ਆ ਵੀ ਬਹੁਤ ਆ,
ਮਿੱਟੀ ਵਾਧੂ ਆ ਯਾਰ ਇੰਨੀ ਉਹ ਮੇਰੀ ਗੱਲ ਸੁਣੋ, ਬੰਦ ਕਰ ਇਹਨੂੰ।
ਫਿਰ ਬੱਸ ਕਰ।
ਜਿਹੜੀ ਆ ਮਿੱਟੀ ਦੇਖੋ ਨਾ, ਖੜਾ ਕਰ ਦੇਣਾ ਉੱਪਰ ਨੂੰ ਇਹਨੂੰ। ਆਹ ਹੁਣ ਐ ਬੈਗ ਲਾ ਲਾ ਕੇ ਇਹਨੇ ਖੜਾ ਕਰ ਦੇਣਾ ਜਿੱਥੇ ਦੀ ਪਾਉਣਾ ਇਹ।
ਹਾਂ, ਉਹ ਵੀ ਚੱਕ ਲੈਂਦੇ ਆ। ਠੀਕ ਆ।
ਹੁਣ ਤਾਂ ਤੁਹਾਡੀ ਮਿੱਟੀ ਬਹੁਤ ਗਾਹਾਂ ਗਈ ਵੀ ਆ ਇਹ।
ਆਹੋ, ਇਹ ਤਾਂ ਉਰੇ ਹੀ ਰੱਖਣੀ ਆਪਾਂ।
ਇੱਥੇ ਰੱਖਣੀ ਆ, ਇੰਨਾ ਇਹਨਾਂ ਖੜਾ ਵੀ ਨਹੀਂ ਕਰਨਾ। ਤੇ ਇਹਨੂੰ ਚੱਕ ਲਓ ਮਿੱਟੀ ਨੂੰ ਹੋਰ
ਖਰਾਬ ਕਿੱਥੇ ਚੱਕ ਦੂਗਾ ਯਾਰ, ਮੂਹਰੇ ਤਾਂ ਕੰਧ ਆ ਜਾਂਦੀ ਹੈ।
ਇੱਥੇ ਇੱਥੇ ਤੱਕ ਤਾਂ ਚੱਕ ਦੂੰਗਾ।
ਤੇ ਬੈਗ ਕਿਹੜਾ ਲਿਆਊਗਾ ਤੇ ਮਾੜਾ ਮੋਟਾ ਭਈਆ ਲਾ ਕੇ ਸਿੱਧਾ ਕਰਾ ਲਈ ਯਾਰ।
ਆਹੋ, ਜਿੰਨਾ ਕੁ ਹੋ ਗਿਆ ਆਪ ਕਰਦੇ ਆ, ਬਾਕੀ ਭਈਆ ਰੱਖ ਲਾਂਗੇ।
ਇਹਨੂੰ ਸਿੱਧਾ ਚੱਕ ਦੋ। ਐ ਕੂਲਰ ਫੇਰ ਰੱਖਣਾ ਉਹ ਤਾਂ ਮਿੱਟੀ ਕਿੰਨੀ ਪਈ ਆ ਯਾਰ।
ਕੂਲਰ ਤੇ ਅੰਦਰੇ ਰੱਖ ਸਮਾਂ, ਇੱਥੇ ਕਿ ਰੱਖ। ਹਾਂ, ਉਹ ਵੀ ਚੱਕ ਹੋ ਜਾਣੀ।
ਉਧਰ ਨੂੰ ਖਿੱਚ ਦਨੇ ਕਰਾ ਚਾਰ।
ਆਏ ਤਾਂ ਚਾਰ ਖੇਤ ਚ ਨੂੰ ਖਿੱਚ ਦੂੰਗੇ।
ਅੱਜ ਤਾਂ ਰੇੜੀ ਭਰ ਲੂੰਗਾ ਸੀ ਇੱਕ ਰੇੜੀ ਵੀ ਜਾਣੀ ਅਸੀਂ ਉੱਥੇ ਤਾਂ ਭਰ ਲੂੰਗੇ।
ਕੋਈ ਨਹੀਂ, ਮੈਂ ਤੈਨੂੰ ਉਹੀ ਕਹਿੰਦਾ ਵੀ ਬਾਕੀ ਪਰਾਂ ਨੂੰ ਖਿੱਚ ਲਾਂਗੇ।
ਦੇਖ ਲੈ, ਉਹ ਤਾਂ ਪੂਰੀ ਆ ਨਾ, ਉਹ ਤਾਂ ਪੂਰੀ ਆ।
ਚੱਲ ਫਿਰ ਪੁੱਠਾ ਪਾਈਏ ਇੱਧਰ ਦਾ, ਇੱਧਰ ਪੂਰੀ ਆ ਬਸ।
ਠੀਕ ਆ,
ਆ ਵੀ ਮਿੱਟੀ ਬਹੁਤ ਆ, ਜਾਂ ਪੱਧਰੀ ਹੋਣੀ ਜਾਂ ਪਤਾ ਲੱਗਣਾ।
ਉਹੀ ਕਹਿੰਦਾ ਮਿੱਟੀ ਬਹੁਤ ਆ, ਹੁਣ ਨੀਵਾਂ ਚਾਹੀਦਾ ਉਧਰ ਆ ਵੀ ਨੀਵਾਂ ਚਾਹੀਦਾ।
ਤੈਨੂੰ ਕਹੀ ਤਾਂ ਜਾਂਦੇ ਆ ਵੀ ਕਰਾ ਨਾ ਖੋਲ, ਕਰਾ ਇਹਦੇ ਨਾਲ ਲਾ ਕੇ ਖੋਲ ਲਾ,
ਮਿੱਟੀ ਵਾਧੂ ਆ ਮਿੱਟੀ, ਉਹ ਤੁਸੀਂ ਇੱਥੇ ਕਾਹਨੂੰ ਖਿੱਚੀ ਜਾਂਦੇ ਆ?
ਪੁੱਠਾ ਪਾ ਲਈਏ।
ਇਹਨੂੰ ਪੁੱਠਾ ਕਰਾ ਪਾ।
ਭਰਨਾ ਔਖਾ ਹੋਣਾ ਜਦ ਲੇਜ਼ਰ ਹੋਣੇ ਖੇਤ, ਦੇਖੀ ਕਿੰਨੀ
ਕੁਝ ਨਹੀਂ ਹੁੰਦਾ, ਸਭ ਪੜ ਜਾਣੇ, ਉਹਦੀ ਟੈਨਸ਼ਨ ਛੱਡ ਦੇ ਤੂੰ।
ਉਹ ਲੈ ਤਾਂ ਹੋ ਜਾਣੇ ਜਾਂ ਹੋਣੇ ਆ।
ਪਹਿਲਾਂ ਕਰਾਹ ਨਾਲ ਖਿੱਚਣੀ ਪੈਣੀ ਸਾਰੀ ਮਿੱਟੀ ਜਿੱਥੇ ਗਏ ਇੱਧਰ ਦੀ।
ਉਹ ਤਾਂ ਹੀ ਕਹਿੰਦਾ ਕਾਹਨੂੰ ਡੂੰਘਾ ਕਰੀ ਜਾਂਦਾ ਤੁਸੀਂ ਇਹਨੂੰ।
ਬਾ ਬਹੁਤ ਆ ਫਿਰ,
ਆ ਮਿੱਟ ਥੋੜਾ ਪਿਆ ਆਹ ਹਾਂ, ਛੇ ਟਿੱਪਰ ਗਿਰ ਗਏ ਹੁਣ ਸੱਤ।
ਸੱਤ ਟਿੱਪਰ ਤਾਂ ਆਰਾਮ ਨਾਲ ਹੋਣੇ।
ਫੇਰ
ਪੰਜਾਹ ਹਜ਼ਾਰ ਦੀ ਮਿੱਟੀ ਆ।
ਫੇਰ ਹਾਂ ਇਹਨੂੰ ਆ ਉੱਥੇ ਬੈਗ ਲਾ ਕੇ ਕਰਾ ਐ ਧੱਕੋ ਇੱਧਰ ਨੂੰ।
ਚੱਲ ਖੋਲ ਆੜੀ, ਕਰਾ ਪਾਈਏ,
ਜਿਹੜੀ ਫਾਲਤੂ ਨਾ ਉੱਥੇ ਢੇਰੀ ਲਾ ਦਿਓ ਪਾਈਪ ਦੇ ਉੱਪਰ, ਜਦੋਂ ਬਜਰੀ ਚੱਕੋਗੀ ਪਿੱਛੇ ਖਿੱਚ ਦੂੰ ਇਹਨੂੰ ਫਿਰ।
ਪਿੱਛੇ ਨੂੰ ਖਿੱਚ ਦਾਂਗੇ ਉੱਧਰ ਨੂੰ।
ਹੁਣ ਜਿੱਕਣਾ ਏ ਇਹਨੂੰ ਜੇ ਚੱਕਣੀ ਚੱਕ ਲੈ ਥੋੜੀ ਥੋੜੀ ਐ ਇੱਥੇ ਨੂੰ ਕਰ ਲੈ।
ਆ ਤਾਂ
ਚੱਕ ਨਹੀਂ ਹੁੰਦੀ,
ਆ ਚੱਕ ਨਹੀਂ ਹੁੰਦਾ, ਕਰਾ ਨਹੀਂ ਹੁੰਦਾ ਇਹ। ਹਾਂ,
ਟਰੈਕਟਰ ਉੱਚਾ ਖੜ ਕੇ ਕਰਾ ਨੀਵਾਂ ਰਹਿ ਜਾਂਦਾ।
ਜਦੋਂ ਜਾਂ ਉੱਚਾ ਆਉਂਦਾ ਹੋਣਾ ਟਰੈਕਟਰ, ਮਿੱਟੀ ਥੱਲੇ ਰਹਿੰਦੀ ਹੋਣੀ ਹੈ।
ਚੱਲ ਇੰਨੀ ਕ ਪੱਧਰੀ ਇੰਨੀ ਕੇ ਹੋ ਗਈ, ਸੁਹਾਗਾ ਘੁਮਾ ਦੂੰਗੇ ਯਾਰ ਹੌਲੀ ਦੇ ਕੇ ਬਾਅਦ ਚ ਜਿੰਦਾ ਹੱਥ ਵਾਲਾ ਘੁਮਾ ਦਾਂਗੇ। ਹੋ ਆ ਤਾਂ ਮਾੜੀ ਮੋਟੀ ਉਹ
ਮਿੱਟੀ ਤੁਸੀਂ ਉਹ ਪਿੱਛੇ ਜ਼ਿਆਦਾ ਕਰਤੀ ਉੱਥੇ, ਉਹ ਮਿੱਟੀ ਜ਼ਿਆਦਾ ਖਿੱਚ ਤੇ ਤੁਸੀਂ ਪਿੱਛੇ ਜ਼ਿਆਦਾ ਕਰ ਲੈ ਗਏ।
ਪਿੱਛੇ ਛੱਡਤੀ ਇਹਨੇ ਥੋੜੀ ਜਿਹੀ। ਚੱਲ ਕੋਈ ਨਹੀਂ, ਜਿੰਨੇ ਕ ਬੈਕ ਚੱਕਤੀ ਇਹਨੇ ਮਾੜੀ ਮੋਟੀ ਚਕਾ ਲੈਂਦੇ ਆ, ਬਾਕੀ ਬਥੇਰੀ ਆ, ਪਰਾਂ ਨੂੰ ਖਿੱਚ ਦਾਂਗੇ।
ਨਹੀਂ ਫਿਰ ਹੋਰ ਕੰਮ ਕਰੂੰਗੇ।
ਹੂੰ
ਜੇ ਵਾਧਾ ਘਾਟਾ ਹੋਇਆ, ਮੇਰੀ ਗੱਲ ਸੁਣ, ਮਿੱਟੀ ਰਹਿਣ ਦੇ ਇੱਕ ਨਹੀਂ, ਇਹਨੂੰ ਚੱਕ ਕੇ ਐ ਖੜੀ ਕਰ ਦੇਣੀ ਬੈਗ ਲਾ ਲਾ ਕੇ।
ਹੂੰ ਮੈਂ ਤੈਨੂੰ ਉਹੀ ਤਾਂ ਦੱਸ ਰਿਹਾ।
ਜਿਹੜਾ ਵਾਧਾ ਘਾਟਾ ਹੋਇਆ, ਜਿੱਥੇ ਘੱਟ ਹੋਈ ਦੋ ਭਈਆਂ ਦੇ ਟੱਕ ਤੇ ਟੱਕ ਤੋਂ ਅੱਗੇ ਚਕਾ ਕੇ ਜਾਏ ਜਿੱਥੇ ਉਹ ਪੂਰੀ ਮਰਜ਼ੀ ਕਰ ਲਾ।
ਹਾਂ, ਜਿੱਥੇ ਮਰਜ਼ੀ ਕਰਾ ਲਈਏ।
ਠੀਕ ਨਹੀਂ ਗੱਲ? ਦੋ ਭਈਆਂ ਦੀ ਦਿਹਾੜੀ ਲੱਗ ਜੂ ਤੇ ਨਾਲੇ ਐ ਚੌਰਸ ਹੋ ਜਾਊਗਾ।
ਆਹੋ ਹਾਂ,
ਐਦਾਂ ਹੋਣਾ ਇਹਨੇ ਹੁਣ।
ਚੱਲ ਆ ਵੀਰ ਖੋਲ ਅਮਰੂਦ ਪੱਟ ਯਾਰ, ਜੜ ਤੇ ਪੱਟੀ
ਆ ਪੱਟੀ ਅਮਰੂਦ, ਪਹਿਲਾਂ ਅਮਰੂਦ ਕੱਢਦੇ ਅਸ ਵੀਰ।
ਮੈਂ ਕਿਸ ਤਰ੍ਹਾਂ ਕਾ ਨਾ ਕੱਢ ਦਿੰਦਾ।
ਮੈਂ ਤੂੰ ਕੱਢ ਚਾਚੇ ਯਾਰ, ਆ ਜਾ।
ਚਾਚਾ ਥੱਲੇ ਦਾ ਤਾਰੇ ਪੈਂਦਾ ਅਮਰੂਦ ਉਹ ਚਾਚਾ ਗੋਤਾ ਮਾਰ ਕੇ ਪੜਦੇ ਵਿੱਚ।
ਉਹ ਨਹੀਂ, ਇੰਨਾ ਨਹੀਂ ਤਾਰਿਆ ਵਿਆ। ਉਹ ਮੈਂ ਆਹ ਕੱਲ ਪੱਟਿਆ ਨਹੀਂ, ਆਹ ਦੇਖ ਅੰਬ ਲਾਤਾ ਬਾਥਰੂਮ ਮੂਰੇ।
ਇਹਦਾ ਜਿਹੜੀ ਮਿੱਟੀ ਆ ਉਹ ਤਾਂ ਦਿਖ ਨਿਕਲੀ ਨਹੀਂ ਹਲੇ।
ਤੈਨੂੰ ਮੈਂ ਪੱਟਦਾ, ਖੜ ਜਾ ਫਿਰ ਇਹਨੂੰ ਦਿਖਾਉਂਦਾ।
ਹੈਂ
ਅੰਬ ਨੂੰ ਹਵਾ ਪੈ ਗਈ।
ਕੀ ਛਣ ਜਾਣੀ ਆਇਆ?
ਆਇਆ ਮਿੱਟੀ ਲੱਗੀ ਵੀ ਐ ਤੈਨੂੰ।
ਹਾਂ, ਤੂੰ ਵੀ ਤਾਂ ਕਾਹਲੀ ਕਰ ਗਿਆ ਜਦੀ ਲਾਉਣੇ ਨੂੰ, ਜਦ ਤੈਨੂੰ ਪਤਾ ਵੀ ਕੋਠਾ ਪਾਉਣਾ, ਮਿੱਟੀ ਫਿਰਨੀ ਹੈ, ਕਿਆ ਲੋੜ ਸੀ ਹਲੇ। ਹੁਣ ਲਾਉਂਦਾ ਸਾਂ ਤੇ ਪੈਂ ਚਾਰ ਸੌ ਤੇ। ਹੁਣ ਕਿਹੜੇ ਤਾਂ ਪਾਣੀ ਮੈਂ ਰੱਖਦਾ, ਬਾਲਟੀ ਵੀ ਰੱਖ ਦਿੰਦਾ ਪਾਣੀ 'ਚ।
ਚੱਲ ਐ ਤਾਂ ਖਬਰੇ ਚੱਲੇ ਪਵੇ।
ਲੈ ਹੁਣ ਚੱਲਣਾ ਸਵਾਹ ਨੂੰ ਐਨੂੰ ਕਰ
ਬਰਾਬਰ ਬਰਾਬਰ ਜਿੱਥੇ ਕਰਿਓ।
ਬਰਾਬਰੇ ਕਰੂੰਗੇ ਹੁਣ, ਤੂੜੀ ਦਾ ਫਰਕ ਪੈਣ ਲੱਗਿਆ। ਤੇਰੇ ਪਾਇਪ ਵੀ ਹੋਣੀ ਐ, ਤੇਰੇ ਕੀ ਹੋਊਗਾ ਯਾਰ। ਚੱਕ ਲਿਫਟ ਨੂੰ ਸਹਾਰਾ ਦੇ ਮੜ ਜਾ। ਹਾਂ ਕੱਢ ਗੱਡੀ ਵਾਲਾ ਛੱਡ ਦੇ, ਥੱਲੇ ਥੱਲੇ ਛੱਡ ਦੇ।
ਮਾਸੜ ਵਾਲਾ ਘੱਟ ਹੋਇਆ ਥੋੜਾ ਜਿਹਾ।
ਚੱਲ ਫਿਰ ਕਰ।
ਆ ਆ ਨਹੀਂ ਤੇਰੇ ਲੱਗਿਆ ਜਗਾੜ ਥੱਲੇ ਉੱਪਰ।
ਉਹ ਉੱਥੇ ਰੱਖਣ ਦੇ, ਉੱਪਰ ਖੜ ਦੇ, ਉੱਪਰ ਖੜ ਉੱਚਾ ਰੱਖਣ।
ਹਾਂ,
ਆ ਆ ਹੋ ਗਿਆ ਡਾਊਨ,
ਉਹ ਵਜਨ ਹੈ ਤਾਂ ਉੱਪਰ।
ਓਏ ਰੋਕ ਲੈ, ਓ ਰੋਕ, ਖੜ ਜਾ। ਭਾਈ ਹੁਣ ਕਰ।
ਡਾਊਨ ਕਰ ਮਾਰ।
ਚੱਲ ਉੱਪਰ ਚੱਕ ਨਹੀਂ ਹੋਏ ਪੂਰਾ ਹੈ।
ਥੱਲੇ ਨਹੀਂ ਲੱਗਦਾ। ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ।
ਮਾੜਾ ਜਿਹਾ ਇੱਧਰ ਵਜਨ ਵੀ ਆ ਗਿਆ ਨਾ, ਦੂਸਰਾ ਟਾਇਟ ਕਰ ਖੋਲਤਾ ਉਹ।
ਤਾਂ ਠੀਕ ਹੈ, ਠੀਕ ਹੈ, ਖੁੱਲ ਜਾਣਾ, ਖੁੱਲ ਜਾਣਾ।
ਹਾਂ, ਆ ਗਿਆ, ਆ ਗਿਆ,
ਹੁਣ ਖੋਲੋ ਬਰਾਬਰ
ਹੁਣ ਖੁੱਲੂਗੇ।
ਬਰਾਬਰ ਖੋਲਿਓ, ਜ਼ਿਆਦਾ ਨਾ ਖੋਲ ਦਿਓ
ਸਾਰਾ ਦਾ ਦੇ ਬਣ ਗਿਆ, ਸਾਰਾ ਦੇ ਕੇ ਛੱਡ ਹੁਣ।
ਹਾਂ, ਉਹ ਹੋਰ ਬਸਾੜ ਜ਼ੋਰ ਮਾਰਿਆ ਪੈਣਾ ਬਦਲ ਵਿੱਚ।
ਯਾਰ। ਇੱਧਰ ਮਾਸੜ ਨੇ ਜ਼ਿਆਦਾ ਖੋਲਤਾ, ਹੁਣ ਆ ਨਹੀਂ ਖੁੱਲਣਾ।
ਮਾਸੜ ਬੱਸ ਕਰ, ਤੂੰ ਨਾ ਜ਼ਿਆਦਾ ਖੋਲ ਹੁਣ। ਇੱਧਰ ਵਾਲਾ ਰਹਿ ਗਿਆ, ਚਾਚੇ ਵਾਲਾ। ਹਾਂ,
ਬਸ ਬਸ
ਬਸ ਬਸ ਕਰੋ, ਬਸ ਕਰੋ, ਬਸ ਕਰੋ। ਉਹ ਚਾਚੇ ਵਾਲਾ ਜ਼ਿਆਦਾ ਖੁੱਲ ਗਿਆ।
ਜ਼ਿਆਦਾ ਨਾ
ਬਸ ਕਰ,
ਉਹ ਉਹ ਪੂਰੇ ਹੀ ਨਾ ਖੋਲ ਦਿਓ।
ਐਸਾ ਦੱਸ ਦੇ ਟਰੈਕਟਰ ਦੀ। ਬਸ
ਬਸ
ਮਾਸੜ ਵਾਲਾ ਜ਼ਿਆਦਾ ਵੀ ਖੋਲਿਆ,
ਉਹ ਨਹੀਂ,
ਬਸ ਚੱਕ ਕੇ ਤਾਂ ਦੇਖੀਏ
ਲਿਵੜ ਤੇ ਹਟ ਲਾ ਲਈ।
ਜ਼ਿਆਦਾ ਖੁੱਲਿਆ ਹੋਇਆ ਮਾਸੜ ਵਾਲਾ ਵੀ ਤੋਂ ਤੂੰ ਜਾਂ ਹੁਣ ਬਾਹਰ
ਕਿੱਧਰ ਲਾ ਹੈ। ਹੋਰ ਖੋਲ
ਉਹ ਨਹੀਂ ਹੈਗਾ, ਠੀਕ ਹੈ, ਤੂੰ ਚੱਲ।
ਇੱਧਰ ਨੂੰ ਨੀ ਖੁੱਲਣਾ।
ਲੈ।
ਬਸ
ਹਾਂ
ਉਹ ਬੱਸ ਲਾ ਕੇ ਦੇਖ, ਕਿਆ ਪਤਾ ਹੋਰ ਖੋਲਣਾ ਪੈਣਾ।
ਠੀਕ ਆ, ਠੀਕ ਆ, ਬਸ ਬਸ
ਹੈ ਠੀਕ ਲਾ, ਇਹ ਜਗ੍ਹਾ ਕੈੜੀ ਹੋ ਗਈ ਯਾਰ ਇਹ।
ਲੱਗ ਗਿਆ। ਵਾਹ ਵੀ ਵਾਹ,
ਕਿਆ ਕਰੀ ਜਾਂਦੇ ਆ ਤੁਸੀਂ?
ਆਹ ਤਾਂ ਲਾ, ਆਹ ਲਾ, ਚੱਲ ਚੱਲ।
ਹੈਂ?
ਇਹਲਾ ਮਾਸੜ ਆਇਆ, ਹੁਣ ਕਰਿਆ ਕੰਮ ਇਹਨੇ, ਹੁਣ ਬਣੀ ਜੇਸੀਬੀ ਐ।
ਇਹ ਪੁੱਠੇ ਨਹੀਂ ਲੋਟ ਹੁੰਦਾ ਕੰਮ,
ਯਾਰ, ਉਹ ਤਾਂ ਆਪਾਂ ਨੂੰ ਆਪਦੇ ਸਿਸਟਮ ਵਿੱਚ ਹੁਣ ਲੱਗਦਾ ਨਹੀਂ ਹੈਗਾ, ਇਹਦਾ ਮਤਲਬ ਉੱਚੇ ਆ ਲਿੰਕਾਂ।
ਸਹੀ ਜਾਣਾ ਪੈਣਾ।
ਲਾ ਲਾ ਹੁਣ ਫੋਰ ਬਾਈ ਫੋਰ ਬਾਈ ਫੋਰ ਦਾ ਚੱਲਣਾ ਇਹਨੇ ਹੁਣ।
ਥੋੜਾ ਲਾ ਇਹਨੂੰ ਕਹ।
ਛੋਟਾ ਗੇਅਰ ਪਾ ਲਾ। ਆ ਜਾ ਪੈਪ ਜਾ ਲਈ।
ਚੱਲ ਚੱਲ ਚੱਲ, ਕੋਈ ਨਹੀਂ ਕੋਈ ਨਹੀਂ।
ਓਏ ਪੈਪ ਜਾ ਲਈ, ਪੈਪ ਦੇ ਕਹਾਂ ਨਾ ਜਾਈ। ਚੱਲ ਚੱਲ। ਬੜਾ ਕਿਰਾਇਆ ਬਹੁਤ ਭਾਰਾ ਹੈ, ਕਿਰਾਇਆ ਬਹੁਤ ਭਾਰਾ।
ਹੈਂ? ਉਹ ਕਰਾ ਹੁਣ ਟਰੈਕਟਰ ਦੇ ਹਿਸਾਬ ਠੀਕ ਹੈ।
ਨਾ ਨਾ ਉਹ ਚੱਕਣੇ ਥੱਲਣੇ ਨੂੰ, ਚੱਕਣੇ ਥੱਲਣੇ ਨੂੰ ਬਹੁਤ ਭਾਰਾ ਹੈ।
ਹਾਂ, ਚੱਕਰ
ਕਿਆ ਕਹਿੰਦਾ ਤੇਰਾ ਫੋਨ ਹੋਣਾ?
ਫੋਨ
ਚੱਲ ਚੱਲ ਚੱਲ। ਓਏ ਤਮਾਸ਼ੇ ਲੱਗ ਦੇ ਹਾਂ ਫਲਾ ਦੀ ਕਿੱਥਾ ਮਾੜੀ ਮਿੱਟੀ ਭਰਾ ਦੀ ਦੋ ਵਾਰੀ ਤੇ।
ਬਸ। ਉਹ ਬਸ ਬਸ, ਜਾਮਣ ਵੀ ਕੱਢਣੀ ਆ।
ਮੈਂ ਕਿਆ ਕਹਿੰਦਾ ਹੁਣ ਫਾਇਦਾ।
ਫੋਨ ਬਾਈ ਮੈਂ ਭੇਜਤਾ ਚੰਡੀਗੜ੍ਹ ਨੂੰ ਰਿਸ਼ਤੇਦਾਰਾਂ ਕੋਲ, ਸਮਝਿਆ?
ਹਾਂ ਹਾਂ
ਉੱਥੇ ਸਿੰਮੇ ਦਾ ਫੋਨ ਆ ਗਿਆ ਉਹਨਾਂ ਕੋਲ।
ਹਾਂ
ਉਹ ਕਹਿੰਦਾ ਵੀ ਮੈਂ ਪਤਾ ਕਰ ਲਿਆ ਇੱਥੇ ਬਾਹਰ ਦੇ ਸਾਰਾ, ਉਹ ਕਹਿੰਦਾ ਵੀ ਤੀਹ ਹਜ਼ਾਰ ਦੀ ਪੈਣੀ ਆ ਇਹ ਗੇਅਰ ਸੈਂਟਰ ਵਾਲਿਆਂ ਦੇ।
ਅੱਛਾ ਹਾਂ ਤੂੰ ਨਵਾਂ ਭੇਜ ਦੂੰਗਾ।
ਕਹਿੰਦਾ ਵੀ ਇਹ ਨਾ ਪਵਾਈ। ਉਹਨਾਂ ਨੂੰ ਕਰਤਾ ਫੋਨ।
ਅੱਛਾ
ਕਹਿੰਦਾ ਵੀ ਫੋਨ ਹੁਣ ਥੋੜਾ ਲਾਂਚ ਹੋਣੇ ਵਾਲਾ, ਮੈਂ ਉਹ ਲੈ ਲੈਣਾ ਵੀ ਆ ਮੈਂ ਭੇਜ ਦੇਣਾ। ਕਹਿੰਦਾ ਇਹਦਾ ਮਹੀਨਾ ਖੰਡ ਕੱਢਣ ਜੋਗਾ ਪਾ ਦੇ ਫਿਰ ਤਾਂ।
ਹਾਂ
ਉਹਨਾਂ ਹੁਣ ਆਪਣੇ ਜਾਣ ਪਛਾਣ ਬੰਦੇ ਕੋਲ ਲੈ ਗਿਆ ਉਹ, ਉਹਨੂੰ ਦਿਖਾਇਆ ਉਹਦਾ।
ਹਾਂ ਹਾਂ
ਫਿਰ ਮੈਨੂੰ ਫੋਨ ਆ ਗਿਆ, ਕਹਿੰਦਾ ਮਾਸੜੇ ਖਿਲਾਇਆ ਕਿਤੇ?
ਹਾਂ
ਮਹਾਂ ਬਈ ਕੱਲ ਰੋਪੜ ਦਿਖਾਇਆ ਤਾ।
ਹਾਂ।
ਕਹਿੰਦਾ ਇਹਦੇ ਅੱਧੇ ਨਟ ਨਹੀਂ ਹੈਗੇ ਵਿੱਚ, ਸਪੀਕਰ ਸਮੂਕਰ ਦੇ ਨਟ ਕਹਿੰਦਾ ਵਿੱਚੇ ਰੱਖ ਕੇ ਹੋਰ ਪਤਾ ਨਹੀਂ ਕਹਿੰਦਾ ਹੁਣ ਕਿਆ ਕੋ ਕੱਢਿਆ ਹੋਣਾ। ਤੇ ਇਹ ਦੁਕਾਨ ਵਾਲਾ ਕੰਮ ਕਰਦੇ ਬੰਦੇ ਲੱਕੀ ਰਾਈ ਦੇ ਜਿਹੜੇ ਕਹਿੰਦੇ ਮਸ਼ਹੂਰ ਆ ਰੋਪੜ ਦੇ ਆਪਣੇ।
ਕਿਹੜਾ ਦਾ ਦੁਕਾਨ ਵਾਲਾ? ਅੱਛਾ
ਹੈਂ, ਉਹ ਇੱਕ ਨੇ ਬਗੈਰ ਨਟਾਂ ਦੀ ਜੋੜ ਕੇ ਦੇ ਦਿੱਤੀ।
ਉਹੀ ਹੋ ਗਿਆ ਨਾ ਕੰਮ।
ਕਹਿੰਦਾ ਸਪੀਕਰ ਦੇ ਨਟੇ ਨਹੀਂ ਹੈਗੇ।
ਹਾਂ
ਮਹਾਂ ਬਈ ਮੈਂ ਚੈੱਕ ਕਰਾਇਆ, ਕਹਿੰਦਾ ਵੀ ਹੁਣ ਕਿਆ ਪਤਾ ਮੈਨੂੰ ਸਮਝਦਾ।
ਹਾਂ
ਉਹ ਕਹਿੰਦਾ ਵੀ ਦੋ ਪੱਤੇ ਪੈਣੇ ਇਹਦੇ ਵਿੱਚ, ਪੱਤੇ ਪੈਣੇ ਦੋ, ਕਹਿੰਦਾ ਵੀ ਉਹ ਹੈਗੇ ਸੱਤ ਹਜ਼ਾਰ ਰੁਪਏ ਦੇ।
ਹੈਂ ਅੱਛਾ ਹਾਂ
ਕਹਿੰਦਾ ਵੀ ਚੱਲਦਾ ਹੋ ਜਾਣਾ ਇਹ ਸੈੱਟ, ਵੀ ਗਰੰਟੀ ਵਾਲੀ ਕੰਮ ਸਮਝ ਲੈ, ਵੀ ਆਪਣਾ ਮੁੰਡਾ ਘਰ ਦਾ ਹੀ, ਕਹਿੰਦਾ ਵੀ ਕੋਈ ਫਿਕਰ ਨਾ ਕਰ, ਚੱਲੂਗਾ ਪੂਰਾ।
ਹਾਂ। ਫਿਰ ਨਾਟਾਂ ਦਾ ਕਿਆ ਬਣੂ ਹੁਣ?
ਹੈ ਹੁਣ ਆਟ ਆਪਣੇ ਕੋਲ ਤੇ ਪਾਉਂਗੇ, ਕੋਈ ਟੋਲ ਕਰੂੰਗੇ ਕਿਆ ਕਰੇ ਯਾਰ ਇਹਨਾਂ ਨੂੰ, ਮੈਂ ਤਾਂ ਉਹੀ ਦੱਸਦਾ ਵੀ ਕਿਆ ਲੜੇ ਅਗਲੇ ਜਾ ਕੇ।
ਨਾ ਉਹਨੂੰ ਉਹਨੂੰ ਕਹਿ ਨੂੰ ਨਾਟਾਂ ਨੂੰ ਕਿਆ ਕੋਈ ਜੇ ਮੈਂ ਮੈਂ ਤੈਨੂੰ ਕਿਹਾ ਨਹੀਂ ਹੈਗਾ ਵੀ ਉਹਦਾ ਪਤਾ ਵੇ
ਹਾਂ ਯਾਰ, ਅਸੀਂ ਤਾਂ ਕਿਹਾ ਵੀ ਅਸੀਂ ਬੈਠੇ ਤੇਰੇ ਕੋਲ, ਮੈਂ ਸਵਾਰ ਤੇ ਕਹਿੰਦਾ ਇੱਕ ਨਹੀਂ ਸਿਮਰਦਾ, ਕਹਿੰਦਾ ਦੇਣਾ ਪੈਣਾ ਤੁਹਾਨੂੰ, ਕਹਿੰਦਾ ਫਿਰ ਟੁੱਟ ਭੰਨ ਹੋ ਜਾਂਦੀ ਹੈ।
ਕਹਿ ਤਾਂ ਸਹੀ।
ਬਸ ਬਸ,
ਆਏ ਥੋੜਾ ਸਮਾਂ ਉਹਨੂੰ ਫੇਰ ਫੇਰ
ਹੁਣ ਉਹ ਕਹਿੰਦੇ ਚੰਡੀਗੜ੍ਹ ਤੇ ਅਸੀਂ ਮੰਗਾ ਲਏ, ਚੰਡੀਗੜ੍ਹ ਤੇ ਮੰਗਾ ਲਏ ਉਹਨਾਂ ਨੇ,
ਬਸ ਬਜਰੀ ਨਾ ਦੱਬ, ਬਜਰੀ ਨਾ ਦੱਬ।
ਬਜਰੀ ਕੱਢਣੀ ਆਪਾਂ।
ਫੇਰ ਕਿਆ ਕਹਿੰਦਾ?
ਚੰਡੀਗੜ੍ਹ ਤੇ ਮੰਗਾ ਲਏ।
ਹਾਂ
ਮੈਨੂੰ ਲੱਗਦਾ ਹੁਣ ਪਾਉਣ ਲੱਗੇ ਹੋਣੇ। ਮੈਨੂੰ ਕੋਡ ਮੈਸੇਜ ਆਇਆ ਵੀ ਇਹਦਾ ਕੋਡ ਦੱਸ ਦਿਓ, ਕਹਿੰਦੇ ਵੀ ਖੋਲਦਾ।
ਹਾਂ ਹਾਂ
ਉਹ ਕੋਡ ਦੱਸਿਆ ਤਾਂ ਆ ਜਾਊਗਾ ਕੱਲ ਕੋਲ ਨੂੰ, ਛੁੱਟੀ ਹੋ ਜੂਗੀ, ਨਹੀਂ ਪਰਸੋਂ ਦੋ ਹੋ ਜਾਣੀ ਹੈ।
ਹਾਂ ਠੀਕ ਹੈ। ਹੈ ਵੀ ਥੋੜਾ ਨੇਰੀ ਆਈ ਇੱਕ ਵਾਰੀ।
ਨੇਰੀ ਨੇਰੀ ਰਿਸ਼ਤੇਦਾਰਾਂ ਨੂੰ ਆ ਗਈ ਮੇਰੇ ਫੋਨ ਪਿੱਛੇ ਦਾ।
ਕਹਿਣਾ ਚਾਹੀਦਾ ਉਹਨੂੰ ਵੈਸੇ ਸਾਰੇ।
ਬਾਈ ਦੇਖ ਲੈ ਵਧੀਆ ਬਣ ਗਿਆ ਹੈ। ਹਾਂ ਮੈਂ ਕਿਹਾ ਤੂੰ ਅੱਜੇ ਆਇਆ ਹੋਣਾ ਉਰੇ।
ਹਾਂਜੀ।
ਅੱਜੇ ਆਇਆ, ਵਧੀਆ
ਹਾਂ, ਜਾਂ ਸ਼ਾਮ ਨੂੰ
ਉਹ ਆਏ ਤਾਂ ਹੁਣ ਚੱਲ ਬੰਦਾ ਆਏ ਜਾਵੇ, ਮੈਂ ਕਹਿੰਦਾ ਚਾਰ ਗੇੜੇ ਮਾਰਦੇ ਸੀ ਉਰੇ ਨੂੰ, ਪਰ ਤੇਰਾ ਆਏ ਤੇ ਪਤਾ ਲੱਗਦਾ ਨਾ ਉਰੇ ਖੜ ਕੇ।
ਬਣਾਤਾ। ਆਹੋ ਫੇਰ ਹਾਂ
ਮੈਂ ਵੀ ਅੱਜ ਦੇਖਿਆ ਤੇਰਾ ਰਾਤ ਨੂੰ ਟਰੈਕਟਰ ਚੱਲਦਾ ਰਿਹਾ, ਮੈਂ ਲੰਘ ਗਿਆ, ਮੈਂ ਫਿਰ ਡਿਊਟੀ ਜਾਣਾ ਤਾਂ ਮੈਂ ਕਿਹਾ ਚੱਲ ਹੁਣ ਕਾਹਨੂੰ ਕਰਨਾ ਵਿੱਚ ਵਿਘਨ ਪਾਉਣਾ ਹੈ, ਆਹ ਤਾਂ ਮਿੱਟੀ ਬਹੁਤ ਹੈ।
ਠੀਕ ਆ, ਤਾਂ ਮਿੱਟੀ ਬਹੁਤ ਆ ਯਾਰ ਹੁਣ ਰਾਜੇ, ਆਹ ਤਾਂ ਮਿੱਟੀ ਵਾਧੂ ਆ, ਇਹਨੂੰ ਕਿਹਾ ਮੈਂ ਕਿਹਾ ਇੰਨਾ ਉੱਚਾ ਵੀ ਨਾ ਚੱਕ ਇੱਧਰ, ਠੀਕ ਨੀ ਗੱਲ?
ਨਹੀਂ ਉੱਚਾ ਨਾ ਚੱਕਣਾ, ਹੁਣ ਪਈ ਦੇ ਬਰਾਬਰ ਰੱਖਣਾ ਪੈਣਾ, ਪਈ ਦਾ ਉੱਚਾ ਹੀ ਚਾਹੀਦਾ।
ਉਹ ਪਹੀ ਦੇ ਬਰਾਬਰ ਆ ਗਿਆ ਹਾਲੇ ਤਾਂ ਹੁਣ।
ਆ ਪਹਿਲਾਂ ਉੱਚਾ ਹੀ ਚਾਹੀਦਾ, ਫਿਰ ਇਹਦੇ ਪਰੋਂ ਮੀਂਹ ਦਾ ਪਾਣੀ ਨਹੀਂ ਚੱਲਣਾ ਚਾਹੀਦਾ।
ਉਹ ਮਿੱਟੀ ਉਹ ਉੱਚੀ ਹੈ ਪਤਾ ਚੱਲਣਾ ਹੀ ਨਹੀਂ ਇਹਦੇ ਪਰ ਨੂੰ, ਇੱਥੇ ਤਾਂ ਊਂ ਵੀ ਨਹੀਂ ਚੱਲਦਾ, ਉਰੇ ਨਹੀਂ ਚੱਲਦਾ, ਪਰੇ ਹੀ ਚੱਲ ਜਾਂਦਾ, ਉਹ ਉੱਧਰ ਚੱਲਦਾ ਹੈ ਪਰਾਂ
ਚੱਲ ਵੀ ਗਿਆ ਇੱਥੇ ਥੋੜੀ ਪਈ ਦਾ ਹੈ ਨਹੀਂ ਪਿਛਲੇ ਸਾਲ।
ਇੱਥੇ ਇੱਥੇ
ਹੀ।
ਉਹ ਕੁਛ ਵੀ ਮਾੜਾ ਜਿਹਾ ਵੱਧ ਪੈ ਗਿਆ, ਜੇ ਇਹਦੇ ਪਰ ਆ ਗਏ ਮਿੱਟੀ ਚੱਕ ਲੈਣੀ ਜਦੇ।
ਪਾਰ ਪੈ ਲਿਆ।
ਫੇਰ ਵੀ ਬਹੁਤ ਹੈ ਉਧਰ ਗਾਹਾਂ ਤਿੰਨ ਚਾਰ ਫੁੱਟ ਗਿਆ ਪਿਆ ਯਾਰ, ਹੋਰ ਗਾਹਾਂ ਜਾ
ਹਾਂ ਚੱਲ ਦੇਖਦੇ ਆ, ਉਹ ਤਾਂ ਪਤਾ ਲੱਗਣਾ। ਜਾਣੀ ਪਹੀ ਪਹੀ ਤੇ ਫੁੱਟ ਉੱਚਾ ਚਾਹੀਦਾ ਕੁਛ ਵੀ ਹੈ ਰਸਤਾ ਸਾਨੂੰ।
ਆਹ ਬਬੂਲਰ ਦੇ ਹੋਰ ਆਉਣਾ। ਆਹੋ
ਪਹੀ ਪਰ ਪਤਾ ਨਹੀਂ ਕਿਹੜੇ ਟਾਈਮ ਚੱਲ ਪੈਣਾ, ਸਾਰੀ ਪਰ ਪਾਣੀ ਚੱਲ ਲਿਆ ਦੇਖ ਵਾ
ਆਹੋ
ਜਾਜੇਗਾ ਮਰਜ਼ੀ ਕਰੋ ਉੱਚਾ,
ਐ ਚ ਖੇਤ ਚ ਕੁਛ ਹੈ।
ਹੈ ਨੀ।
ਮੈਂ ਜਾਜੇਗਾ ਮਰਜ਼ੀ ਉੱਚਾ ਨਾ ਕੇ ਕਰੇ, ਜਿੱਕਾ ਮਰਜ਼ੀ ਉੱਚਾ ਕਰੋ,
ਹਾਂ ਉੱਚਾ
ਹਾਂ ਹਾਂ
ਕਹੀਂ ਤੇ ਉੱਚਾ ਚਾਹੀਦਾ।
ਚਾਹੀਦਾ ਪਹੀ ਨਾਲ ਦੇ ਫੁੱਟ ਬਸ।
ਹੁਣ ਤਾਂ ਹੈਗਾ ਉੱਚਾ ਹੀ ਹੈ।
ਉਹ ਖੁਰਪਾ ਪਿਆ ਚਾਚੇ।
ਬਾਕੀ ਆਹ ਚੀਜ਼ ਤਾਂ ਬਹੁਤ ਵਧੀਆ ਜਿਹੜੇ ਪੁੱਠੇ ਪੱਠੇ ਦੇ ਕਰਾਹ ਪੈ
ਲਿਆ ਲਿਆ ਲਿਆ
ਹਾਂ ਨਹੀਂ ਇੱਥੇ
ਜਾਂਦੇ ਆ, ਗੁੱਸੇ ਖਾਨੇ 'ਚ ਕਿੱਥੇ ਆਉਣਾ ਤਾਂ। ਹੁਣ ਮਿੱਟੀ ਜਿੱਥੇ ਮਰਜ਼ੀ ਭਰਾ ਲਾ, ਜਿਹੜਾ ਕਰਾਹ ਪੁੱਠਾ ਪੈਂਦਾ।
ਬਸ ਇੱਧਰ ਬਾਲਾ ਪਿੱਛੇ ਮੈਂ ਕਰਦੇ ਗੁੰਦਰ ਖਾਂਦੇ ਤੇ ਬਸ ਕਰ।
ਬਾਕੀ ਬਾਈ ਮਸ਼ੀਨਰੀ ਦਾ ਹੀ ਫਰਕ ਹੈ। ਹੁਣ ਜੇ ਸਾਰੇ ਵਾਲੇ ਟਰੈਕਟਰ ਉਹਨਾਂ ਨੇ ਕਿੱਥੇ ਬੈਕ ਨੂੰ ਲਾਉਣਾ,
ਬੈਕ ਨਹੀਂ ਲਾਉਣਾ।
ਕਿਆ ਤਾਂ ਹੁੰਦਾ ਮਾਨ ਕੀ ਤੇ ਸਾਰੇ ਉੱਥਾ।
ਉਹ ਆਪੇ ਮਾਰ ਦੂਗੇ ਇੰਨੀ ਕਾ।
ਇਹ ਫਿਰ ਸਮਾਨ ਕਿਹੜਾ ਹੁਣ ਉਰੇ?
ਉਹ ਐਂ ਲਾ ਦੇ, ਇੱਧਰ ਤੋਂ ਐਂ ਲਾ ਦੇ।
ਉਹ ਐ ਲਾ ਰਿਹਾ ਉੱਥੇ ਤੇ
ਹਾਂ ਐਂ ਲੱਗ ਜਾਣਾ।
ਆਹ ਕਰਦੀ ਤੱਗੀਆਂ ਤੁੱਗੀਆਂ ਜਿਹੜੀਆਂ ਹਰੇ ਲੱਗੀਆਂ
ਐਂ ਤਾਂ ਉੱਚਾ ਨੀਵਾਂ ਜਿਆਦਾ ਕਰ, ਜਿਹੜਾ ਉੱਚਾ ਨੀਵਾਂ ਮਾੜਾ ਜਿਹਾ।
ਫਿਰ ਆਹ ਉਹਨੂੰ ਚੱਕ ਦੇ ਕੁੜੀ ਨੂੰ ਆਏ ਫਿਰ ਚੱਕ ਦੇ ਜਿਹੜੀ ਉਹ ਵਾਟਾ ਪਿੱਛੇ ਨਹੀਂ ਹੈਗਾ ਯਾਰ, ਇਹ ਇਹ ਪਿੱਛੇ ਨਹੀਂ।
ਹਾਂ
ਹਾਂ ਉਹ ਮਿੱਟੀ ਫਾਲਤੂ ਆ ਜਿੱਥੇ ਮਰਜ਼ੀ ਨੇ ਲੈਣੀ।
ਹਾਂ ਇੱਥੇ ਕਹਿੰਦਾ ਇਹ ਉਰੇ ਤੱਕ
ਹਾਂ ਉਰੇ ਨਹੀਂ ਕਹਿੰਦਾ, ਇੱਥੇ ਕਹਿੰਦਾ ਇਹ।
ਮਾਸੜਾ ਹਾਂ ਬਸ ਇੱਥੇ ਨਾ ਕੂਲਰ ਤੇ ਇੱਧਰ ਹੀ ਰੱਖਾਂਗੇ ਉਰੇ ਕਿ ਨੂੰ।
ਆਹ ਪਪੂਲਰ ਹੈ।
ਯਾਰ ਉਰੇ ਰੱਖ ਲੈ, ਫੇਰ ਵੀ ਮਿੱਟੀ ਆ ਬਹੁਤ ਪਈ ਆ, ਇਹ ਘਾਟੇ ਵਾਧੇ ਨੂੰ, ਠੀਕ ਨੀ?
ਆਹ ਵੀ ਮਿੱਟੀ ਬਹੁਤ ਪਈ। ਹਾਂ
ਵਾਧੂ ਆਹ
ਇੱਥੇ ਨੀਵਾਂ ਆਇਆ ਉਹ।
ਚਾਰ ਚੜਾ ਹੋਰ ਸਟਾ ਲੈ ਇੱਥੇ ਬੈਗ ਬੈਗ ਚੜਾ ਦੇਣੇ ਨੇ, ਇੱਥੇ ਤੇ ਬੈਗ ਚੜਾ ਦੇਣੇ। ਆਹ ਵੀ ਮਿੱਟੀ ਕਹਾਂ ਚਲੇਗੀ ਤੇਰੀ ਬਹੁਤ ਆਹ ਆਹ
ਕਿਹੜੀ
ਚੱਲ ਨਾ ਉੱਥੇ ਤੱਕ ਤਾਂ ਆਉਣੀ ਓ ਆ।
ਮਿੱਟੀ ਕਹਾਂ ਚਲੇਗੀ। ਚੱਲ ਚੱਲ ਹੁਣ ਥੋੜਾ ਫੋਨ ਵਾਲੀ ਫੋਨ ਫਰਕ ਆਇਆ ਵੀ ਧੱਕੀ ਜਾਈ ਜਾਂਦਾ।
ਕੱਚੀ ਆ ਯਾਰ।
ਪਿਛਲੇ ਟਾਈਮ ਪਿਛਲੇ ਟਾਈਮ ਉਹਦਾ ਉਰੇ ਦਾ ਫਰਕ ਬਹੁਤ ਪੈਂਦਾ।
ਜਿੱਥੇ ਪਿਛਲੇ ਦਾ ਬੈਲੈਂਸ ਜਾਂ ਵਿਗੜਨਾ ਜ਼ੋਰ ਮਾਰਨੇ ਦੇ ਬਗੈਰ ਇਹਨੂੰ ਮੁੱਲੇ ਨੂੰ ਮਾਰਦੇ ਜ਼ੋਰ, ਸਹਾਰਾ ਹੀ ਚਾਹੀਦਾ ਮਾੜਾ ਜਿਹਾ।
ਬਸ ਮਾਰ ਦੇ ਹੋਰ।
ਹਾਂ ਬਈ
ਤੇਰੇ ਸਾਹਮਣੇ ਉਹ ਦੇਖਿਆ ਨੀ ਟਰੈਕਟਰ ਨੂੰ ਜਿਹੜੀ ਸ਼ਾਫਟ ਪਾਈ ਉਹ ਟਰਾਲੇ ਨੂੰ, ਉਹ ਦੇਖ ਲੈ ਸ਼ਾਫਟ ਟਰੈਕਟਰ ਅੱਗੇ ਵੀ ਨਾ ਪਾ, ਟਰੈਕਟਰ ਟਰਾਲੇ ਧੱਕੀ ਜਾਂਦਾ।
ਹਾਂ ਹਾਂ ਦੇਖ ਲੈ ਹੋਰ ਨੁੱਕਰ ਬਜਾ ਲਈ ਆ। ਬਸ ਬਸ ਐਨੂੰ ਐਨੂੰ ਕਰਦੇ ਸਾਲੇ ਨੂੰ, ਇਹਨੂੰ ਐ ਤਾਂ ਕਿਹਨੂੰ ਨੂੰ ਕਰ ਲਾ ਇਹ ਉਧਰ ਨੂੰ ਰੱਖ ਦੇ, ਉਧਰ ਨੂੰ ਰੱਖ ਦੇ।
ਇਹਨੂੰ ਕਾਹਨੂੰ ਕਰ ਲਾ, ਇਹਦਾ ਪਹਿਲਾਂ ਹੀ ਉੱਚੀ ਹੈ। ਇਹਨੂੰ ਇਹਨੂੰ ਉੱਪਰ ਨੂੰ ਚੱਕ ਲਾ, ਮਿੱਟੀ ਜ਼ਿਆਦਾ ਇਹਨੂੰ ਉੱਪਰ ਨੂੰ ਚੱਕ ਕੇ ਇਹਨੂੰ ਖਿੱਚ ਲਾ।
ਆਹ ਚਕਾ ਲੈਂਦੇ ਆ।
ਹੂੰ ਗੱਠਾ ਤਾਂ ਪਿੱਛੇ ਆ ਗਿਆ ਤੇਰਾ ਦੂਆ ਛੋਟਾ ਜਿਹਾ ਤਾਂ ਆ ਕੋਲ ਮਿੱਟੀ ਦੇ ਬਰਾਬਰ ਆ ਜਾਣਾ ਉਹ ਨਾ,
ਹੂੰ
ਉਹਦੇ ਪਰ ਤਾਂ ਚਾਰ ਦੇ ਜਦ ਮਰਜੀ ਲੈ ਤੇ ਉਹਦੇ ਬਰਾਬਰ ਲੈ ਚੱਕੀ ਜਾਈ।
ਉਹਦੇ ਉੱਪਰ, ਹਾਂ ਉੱਪਰ
ਉਹਦੇ ਪੇ ਹੋਰ ਦੇ ਦੇਵੇ ਰਦੇ ਦੋ
ਹਾਂ ਨਾ ਪਾਣੀ ਨਾ ਪਾਣੀ ਨਾ
ਦੋ ਰਦੇ ਹੋਰ ਦਵਾ ਦਾਂਗੇ।
ਨਾ ਨਾ ਮਿੱਟੀ ਗਿਰੂਗੀ ਇਹ।
ਉਛਲਣਾ, ਇਹਦੇ ਵਿੱਚ ਪਾਣੀ ਗਿਰੀ ਜਾਣਾ ਜਿੰਨਾ ਮਰਜ਼ੀ ਹੋ ਜਾਵੇ।
ਹੋਰ ਕਿਆ, ਨਾਲੇ ਉਹ ਵੀ ਗਲੀ ਕਢਵਾ ਦੇ ਨੂੰ ਸਾਫ਼ ਕਰੀ ਉਹਨੂੰ।
ਬਾ ਗਲੀ ਆਪੇ ਪਹਿਲਾਂ ਇਹਨੂੰ ਕੱਢ ਦੇਣਾ ਪਾਣੀ ਆਪਾਂ ਨੇ, ਫਿਰ ਗਲੀ ਨਵੀਂ ਬਣਵਾ ਦਿੰਦੇ।
ਉਹ ਆਇਆ ਨਾ ਨੀਵੇਂ ਰਹਿ ਗਿਆ ਉਹਦਾ ਪੈਪ ਵੀ ਦੱਬਣਾ ਪੈਣਾ ਸਾਲਾ ਉਹਦਾ। ਹੋ
ਉਹ ਯਾਰ ਪੈਪ ਕੇ ਦੱਬਣਾ, ਉਹ ਚ ਹੋਰ ਪਾ ਮਿੱਟੀ, ਉਹਨੂੰ ਇਹਦੇ ਫਰਸ਼ ਦੇ ਬਰਾਬਰ ਕਰ, ਉਹ ਤੱਕ ਲੈ ਉਹਨੂੰ ਜਿੱਥੇ ਟੱਕ ਹੈ ਉੱਥੇ ਤੱਕ ਪਾ ਸਮਾਨ। ਇਹਦੇ ਚਾਰ ਦੇ ਉੱਪਰ ਉਹ ਤੇ ਟੀਨਾਂ ਦੇ ਬਰਾਬਰ ਟੀਨਾਂ ਲੈ।
ਹਾਂ
ਉੱਪਰ ਟੀਨਾ ਪਾਏ ਨਾ ਚਾਹੇ ਯਾਰ, ਲੋੜ ਨਹੀਂ ਟੀਨਾ ਦੀ।
ਹਾਂ ਚੱਲ ਟੀਨਾ ਪਾ ਲੈ, ਕਈ ਵਾਰ ਕੋਈ ਚੱਕਰ ਨਹੀਂ।
ਖੁੱਲਾ ਠੀਕ ਹੈ, ਖੁੱਲਾ ਠੀਕ ਹੈ ਰਾਜੇ।
ਆਹੋ ਭਾਈ ਮੀਂਹ ਮੂੰਹ ਨਾਲ ਸਾਫ।
ਖੁੱਲਾ ਨਹੀਂ ਠੀਕ ਹੈ ਯਾਰ।
ਉਹ ਐਂ ਜਿਹੜਾ ਮਿੱਟੀ ਦਾ ਉਹ ਬਹਿ ਕੇ ਇੱਥੇ ਹੀ ਪਾ ਦਿਓ
ਆਹ ਵਾਲੀ ਚੱਕ ਲਾ। ਮੈਂ ਮੈਂ ਜਦਾਂ ਕਈਆਂ ਨਾਲ ਉਈਓ ਜ਼ੋਰ ਮਾਰੀ ਗਿਆ ਉਰੇ।
ਮਿੱਟੀ ਤੋਂ ਬਾਹਰ ਹੋ ਗਿਆ ਹਾਂ
ਹਾਂ ਉਹ ਚੱਲ ਤੇਰੇ ਵੀ ਗਰਮੀ ਨਿਕਲਣੀ ਚਾਹੀਦੀ ਆ ਜਿਹੜੀ ਸਵੇ।
ਤੂੰ ਤਾਂ ਡੱਕਾ ਤੋੜਨਾ ਨਹੀਂ ਸਾਲਾ, ਭਰੀ ਕੱਖਾਂ ਦੀ ਨਹੀਂ ਵੱਢਣੀ ਹੈਗੀ।
ਹਾਂ ਤੜਕੇ ਨੂੰ ਉੱਠ ਆ ਉਧਰ ਨੂੰ ਜਾਣਾ ਤੁਰ ਕੇ ਕਸਰ ਕਰਦੇ ਹੁਣ।
ਕੱਖਾਂ ਦੀ ਭਰੀ ਵੱਢ ਸਕਦਾ, ਉਹ ਵੱਢੂਗਾ ਮੰਦੀ ਪਾ ਕੇ।
ਹਾਂ ਉਹੀ ਤਾਂ
ਹਾਂ ਲੈ ਪਿਆ ਕਿੱਥੇ
ਆਹ ਅੱਜ ਸਾਡੇ ਗੱਲ ਵੀ ਉਹੀ ਕੰਮ ਹੋਇਆ, ਕੱਖਾਂ
ਬਾਜ
ਆ ਦੇ
ਦੀ ਭਰੀ ਵੱਢ ਹੋਲੇ ਵੱਢ ਨਹੀਂ ਹੋਈ ਹੈਗੀ।
ਰਾਜੇ ਮੈਂ ਉੱਧਰ ਲਿਆਈ ਕਰ ਲੱਗਦਾ ਮਿਸਤਰੀ ਹੁਣੀ ਗਿਆ ਉਰੇ ਤੇ। ਆ ਤਾਂ ਹੋ ਗਿਆ ਪੱਧਰਾ ਹੀ ਹੈ, ਆ ਪੱਧਰਾ ਹੀ ਹੈ, ਆਹੀ ਆ ਕਿਹੜਾ ਠੀਕ ਆ।
ਆਹ ਤਾਂ ਪੱਧਰ ਵੀ ਹੋ ਗਿਆ।
ਆਹ ਖੁੰਝਾ ਨੀਵਾਂ ਆਏ ਬੈਕ ਕੇ ਚਕਾ ਲੈਂਦੇ ਆ ਇੱਥੇ ਜੇ ਤੇ।
ਆ ਤੂੰ ਤੇ ਮੈਂ ਤਿਆਰ ਕਰਾ।
ਮੈਂ ਚੱਕ ਰਹੀ ਸੀ ਪੱਥ
ਇਹ ਤਾਂ ਆ ਪੱਟ ਕੇ ਰੱਖੇ ਆ, ਇੱਥੇ ਲਾਏ ਹੋਏ ਸੀ। ਹੁਣ ਮੈਂ ਉਧਰ ਲਾਉਂਗਾ ਇਹਨਾਂ ਨੂੰ ਸੈੱਟ ਜੇ ਕਰਕੇ। ਇੱਕ ਉਹ ਜਾਮਣ ਹੈ ਪੂਰਾ ਆ ਬਾਈ,
ਹੈ
ਮੈਂ ਤੂੰ ਹੈ
ਇਸ ਵਾਰੇ ਲਾਇਆ ਤਾ
ਆਹ ਦਰਵਾਜ਼ੇ ਚ ਲਾਇਆ।
ਕਿਆ ਚੀਜ਼ ਹੈ?
ਅੰਬ ਨਾਲ ਅਮਰੂਦ ਵੀ ਲਾਤਾ ਮਾਸੜ।
ਹਾਂ ਹਾਂ ਠੀਕ ਹੈ।
ਅੱਧੇ ਟੁੱਟ ਗਏ।
ਹੂੰ
ਹੈਲੋ।
ਠੀਕ ਹੈ, ਪਹਿਲਾਂ ਗਾਲੀ ਕਰ ਗਿਆ, ਭਰਤ ਪਾ ਕੇ ਲੱਗਣੇ ਤੇ ਇੱਥੇ ਲਾ ਦੇ ਉਰੇ, ਉਹ ਉਰੇ ਲਾ ਦੇ।
ਉਹ ਚੱਕ ਲੈ ਚਾਚੇ, ਉਹ ਸਾਹਮਣੇ ਤੋਂ ਇੱਧਰ ਨੂੰ
ਉਹ ਲਿਆ ਦੇ ਹੋ ਗਿਆ। ਉਹ ਥੋੜੀ ਆ ਬੀਜਾ ਲਾ ਕੇ ਲਾ ਕੇ ਆ ਜਾਣੇ।
ਲਾ ਤੇ ਜੀ ਬੂਟੇ।
ਹੋ ਗਿਆ, ਮੁਬਾਰਕ ਹੋਈ।
ਵਾਹ,
ਨਰਸਰੀ ਨਵੀਂ ਤਿਆਰ ਕਰਤੀ ਹੈ।
ਥੱਲੇ ਪੰਜ ਘਰਾਂ ਪਏ ਆ ਕਹਿੰਦਾ।
ਪੰਜ ਪਏ ਆ ਘਰੇ
ਪੰਜ ਹੋਰ ਪਏ ਆ ਜਾਂ
ਤੂੰ ਵੀ ਲਾ ਲੈ ਹੱਥ, ਹੱਥ ਲਾ ਤੂੰ ਵੀ।
ਉਹ ਚ ਗੱਲ ਹੋਣਾ ਉਹ।
ਹੱਥ ਲਾ ਲੈ।
ਆਪਣਾ ਇਹ।
ਹਾਂ, ਇਹਦੇ ਪੱਟਣੇ ਨਹੀਂ।
ਆਂਦੀ ਹੈ, ਆਂਦੀ ਹੈ ਬਹੁਤ ਆ ਮਿੱਟੀ।
ਲੈ ਮਿੱਟੀ ਪਾ ਦੇ ਇਹਦੇ ਚ, ਮਿੱਟੀ ਪਾਏ ਚ
ਮੈਂ ਕਹਿੰਦਾ ਕੱਲ ਨੂੰ ਪਾਉਂਗੇ।
ਪਾਣੀ ਪਾਇਆ,
ਚਾਚੇ ਪਾ ਦੇ ਥੋੜੀ ਜੀ, ਪਾਣੀਓ ਪਾਇਆ ਵਾ।
ਵਿੱਚ ਮਿੱਟੀ ਪਾ ਦੇ ਇਹਦੇ, ਗਿਰ ਜਾ ਮਿੱਟੀ ਵਿੱਚ ਥੱਲੇ ਵਿੱਚ ਸਿੱਟ ਥੋੜੀ ਜਿਹੀ ਜੜ ਚ।
ਉਹ ਸੇਫਟੀ ਲੈ ਤੂੰ ਵੱਟਾ
ਉਹ ਲੈ ਪੜਤਾ ਤਾ ਕਰਤਾ ਤਾ
ਲੈ।
ਕਿਤੇ ਵੱਢਣ ਸਾਲੇ ਉਹੀ ਹੈ ਕਿਤੇ।
ਕੰਮ, ਲੈ ਦੇਖਾ ਕਰਤਾ ਤਾ ਕੰਮ ਹੁਣ।
ਲੈ ਵੀ ਇੱਥੇ ਜਾਮਣ ਜਾਮਣ ਉਹ ਪੱਟਣ ਲੱਗਿਆ ਬਸ ਮੈਂ, ਉਹ ਪਈ ਆ।
ਇੱਥੇ ਜਾਮਣ ਪੰਜ ਬੂਟੇ ਹੋਰ ਹੈ।
ਆ ਜਾ ਉੱਥੇ ਕੱਢ ਲਈਏ ਉਹਨੂੰ, ਪੱਟ ਕੇ ਉਰੇ ਲਾ ਦਈਏ, ਫਿਰ ਉੱਥੇ ਮਿੱਟੀ ਗਿਰ ਜੂਗੀ।
ਚੱਲ ਠੀਕ ਹੈ।
ਪਾਣੀ ਵੀ ਡਾਏ ਵਾਲਾ ਪੈਂਦਾ ਨਾਲ ਦੀ ਨਾਲ।
ਖੁਰਪਾ ਹੈਗਾ ਡਾਏ ਵਾਲਾ ਦੇਖ ਨਾਲ ਦੀ ਨਾਲ ਤਾਂ ਇਹ ਦੇਖ ਤਾਂ ਡਾਇਆ ਪਿਆ ਵਿੱਚ ਬਾਲਟੀ ਦੇ।
ਹਾਂ ਹਾਂ
ਹਾਂ ਜੀ ਕੋਈ ਨਹੀਂ, ਬਜਰੀ ਮੈਂ ਚੱਕਦਾ ਨਹੀਂ ਪਰਾਂ ਨੂੰ।
ਜਾਮਣ ਤੇ ਬਜਰੀ ਪਈ ਐ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਿਬੇੜਿਆ ਕੰਮ?
ਨਵੀੜੇ ਅੱਧਾ ਕੁ ਨਵੀੜੇ ਅੱਧਾ ਕੁ ਰਹਿੰਦਾ।
ਹਾਂ।
ਕਾਕੀ ਨੇ ਵੜ ਤੇ ਹੁਣ ਚੱਕ ਲੈਣੇ ਮੈਂ, ਹੈ ਕਿ ਨਹੀਂ?
ਆਹੋ, ਆ ਪੱਧਰਾ ਹੋ ਗਿਆ ਹੁਣ ਤਾਂ ਹੈ ਨਾ।
ਵਾ ਮੈਂ ਮੈਂ ਤੇ ਕਹਿ ਰਿਹਾ ਪੰਮਾ ਨੁਕਸ ਕੱਢੂਗਾ, ਪੰਮੇ ਨੇ ਦੁਬਾਰਾ ਟਰੈਕਟਰ ਚਲਵਾਇਆ ਫਿਰ ਆ ਕੇ ਹੈ।
ਨਾ
ਮੈਂ
ਇਹ
ਨਾ ਟਰੈਕਟਰ ਨਹੀਂ ਚਲਾਇਆ, ਟਰੈਕਟਰ ਨਹੀਂ ਚਲਵਾਇਆ
ਚਲਾਇਆ ਆ ਲੱਗਿਆ ਚੌਰ ਨੂੰ,
ਹਾਂ,
ਇਹਨੇ ਆ ਕੇ ਅੰਬ ਇੱਧਰ ਕਰਵਾਇਆ ਥੋੜਾ ਜਿਹਾ।
ਮੈਂ ਤਾਂ ਅੰਬ ਪਾਸੇ ਕਰਾਇਆ ਇਹਦਾ ਉਰਾ
ਕਿੱਧਰ ਆ?
ਆ ਦੇ ਪਹਿਲਾਂ ਟਾਇਰ ਕੋਲ ਤਾਂ ਇੱਧਰ,
ਉਹ ਪਰਾਂ ਲਾਤਾ ਤਾ ਨਾ।
ਹਾਂ,
ਇਹ ਕਹਿੰਦਾ ਵੀ ਪਰਾ ਪੂਰਾ ਹੀ ਰਸਤਾ ਛੱਡ ਆਪਣਾ।
ਰਸਤਾ ਕਾਹਦੇ ਉਦੋਂ ਤਾਂ ਤਾਰਨਾ ਹੀ ਨਹੀਂ ਕੁਛ।
ਜਦ ਕੋਈ ਚੀਜ਼ ਲਿਖਣੀ ਹੈ ਨਾ, ਕੋਈ ਟਰੈਕਟਰ ਟਰੂਕਟਰ ਹੋਰ ਚੀਜ਼ ਥੋੜਾ ਨਾ ਇੱਥੇ
ਕਈ ਵਾਰ ਲੋੜ ਪੈ ਜੇ ਕਰਦੀ ਆ।
ਮੇਰੀ ਗੱਲ ਸੁਣ ਲੈ, ਕੱਲ ਨੂੰ ਤੇਰਾ ਮੂਡ ਬਣ ਗਿਆ ਇੱਥੇ ਤੱਕ ਆ ਬਾਜਰਾ ਬੀਜ ਲਈ ਇੱਧਰ, ਇੱਧਰ ਹੋਰ ਕੱਖ ਉਹ ਕਰ ਦੇ, ਧਾਨ ਲਾ ਦੇ, ਫੇ ਕਿੱਧਰ ਨੂੰ ਕੱਢੂੰਗਾ?
ਹਾਂ ਹਾਂ ਹਾਂ,
ਠੀਕ ਹੋ ਗਿਆ, ਵਧੀਆ।
ਚੱਲ ਠੀਕ ਹੈ ਜੀ,
ਜੇ ਤੂੰ ਛੱਡ ਲੂੰਗਾ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ।
ਦੋ ਫੁੱਟ ਇੱਧਰ ਹੋ ਗਿਆ, ਕੋਈ ਨਹੀਂ।
ਠੀਕ ਹੈ।
ਉਹ ਪੰਮਿਆ ਦਿਮਾਗ ਬਹੁਤ ਆ।
ਜਾਨੂੰ ਜਾਨੂੰ ਆ ਬੀਜ ਕੱਖ ਬੀਜ, ਤੂੰ ਕਹਿੰਦਾ ਨਾ ਜਦ ਦੀ ਗੱਲ ਕਰਦਾ ਤੂੰ, ਜਾਨੂੰ ਡਰਾਉਣ ਆ ਜਾਣੇ ਕੱਖ ਚੱਕ ਕੇ ਜਾਣੇ ਨੂੰ
ਹਾਂ, ਉਹ ਕਹਾ ਦੋ ਸਾਲਾਂ ਚ ਵੀ ਨਹੀਂ ਆਉਣ ਲੱਗੇ ਚਾਚੇ।
ਆ ਆ ਜਾਣੇ, ਬਹੁਤ ਤਰੱਕੀ ਕਰਦਾ।
ਉਹ ਬਹਿ ਜਾ। ਹਾਂ।
ਇਹਦੇ ਨਾਲੋਂ ਜਿੰਨਾ ਮੈਂ ਉਧਰ ਰਸਤਾ ਹੈ ਉਨਾ ਹੀ ਛੱਡ ਲਾ ਸਿਰੇ ਤੱਕ, ਨਾਲੇ ਲਾਈਨ ਸਿੱਧੀ ਹੋ ਗਈ ਮਸ਼ੀਨ
ਓ ਪੰਮੇ
ਚੱਲ ਠੀਕ ਹੈ,
ਵਾਲੀ।
ਬਾਈ, ਨੀਵੇਂ ਬੂਝੇ ਵਾਲੀ ਬਿਮਾਰੀ ਦਾ ਫੜ ਚਾਚੇ।
ਤਾਰ ਦਾ ਫਿਰ ਹੁਣ ਤੇ ਖੱਬਾ ਲਾਉਣਾ ਉਹਨੇ, ਤਾਰ ਵੀ ਲੱਗ ਜਾਣੀ,
ਹੈਂ,
ਉਹ ਚਾਚੇ, ਚਾਚਾ
ਤਾਰ ਖੋਲਣੀ ਪਏਗਾ ਨਹੀਂ ਫਿਰ।
ਉਹ ਤਾਂ ਯਾਰ
ਜੀ,
ਹਾਂ
ਖੋਲਣੀ ਤਾਂ ਪੈਣੀ ਓ ਆ।
ਨੀਵੇਂ ਬੂਝੇ ਵਾਲੀ ਬਿਮਾਰੀ ਦੀ ਦਵਾਈ ਬਣੀ ਨਹੀਂ ਹੁਣ ਤੱਕ, ਤੂੰ ਕਹਿੰਦਾ ਡਰਾਉਣ ਆ ਜਾਣੇ, ਇੰਨੀ ਤਰੱਕੀ ਵੀ ਨਹੀਂ ਹੈਗੀ।
ਹਾਂ, ਉਧਰ ਨੂੰ ਛੇਤੀ ਚੱਲਦੇ ਆ ਇਹ, ਤਰੱਕੀ ਬਥੇਰੀ ਹੈ।
ਹੁਣ ਕਹਿੰਦਾ ਖਾਲ ਐ ਪਾਉਣੀ ਪੈਣੀ ਆ,
ਹਾਂ,
ਕਿਆ?
ਐਂ ਖਾਲ।
ਹਾਂ,
ਮੈਂ ਕਿਹਾ ਭਾਈ ਦਸ ਦੁਬਾਰਾ ਆਰਡਰ ਐਂ ਨੂੰ ਦੱਬ ਦਿੰਦੇ ਆ। ਉਹ ਪੈਪ ਪਹਿਲੀ ਦੱਸ ਦਿੰਦਾ ਐਂ ਦੱਬ ਦੇਣਾ ਤਾਂ ਇੱਕ ਪੈਪ ਹੋਰ, ਇੱਕ ਦੱਬਿਆ ਤੇ ਇੱਕ ਹੋਰ ਪੈਣਾ ਤੇ ਇੱਥੇ ਨਿਕਲ ਜਾਣਾ ਤਾਂ ਪਾਣੀ।
ਪੈਪ ਐ ਐ ਚਾਹੀਦਾ ਉਹਦਾ ਪੈਪ।
ਚਲੋ ਹੁਣ ਵੀ ਰੱਬ ਜੀ ਕੋਈ ਬੜੀ ਗੱਲ ਨਹੀਂ,
ਹਾਂ,
ਕਹਿੰਦਾ
ਚੱਠਾ ਹੀ ਚੱਠਾ ਹੀ ਉੱਚਾ ਕਰਨਾ ਉਹਦਾ।
ਕਹਿੰਦਾ ਭੰਨ ਕੇ ਉਹ ਘੁੰਮਣਾ ਏ, ਕਹਿੰਦਾ ਘੁਮਾਉਣਾ ਨਹੀਂ ਹੈਗਾ, ਉਹ ਭੰਨਣਾ ਨਹੀਂ,
ਕਿਆ
ਥੱਲੇ ਵਾਲੀ ਸਾਈਡ ਤੇ ਉਹ ਲੋੜੇ ਨਹੀਂ ਯਾਰ, ਉਹ
ਥੱਲੇ ਵਾਲਾ ਨਾ, ਮੈਂ ਚੱਠਾ ਉੱਚਾ ਕਰ ਦੋ। ਹਾਂ, ਥੱਲੇ ਵਾਲਾ
ਪੈਪ ਦਾ ਇੱਧਰ ਆਉਣਾ ਭੰਨ ਕੇ,
ਉਹ ਕੋਈ ਲੋੜ ਨਹੀਂ ਯਾਰ, ਉਹਦੇ ਤੇ ਇੱਕੇ ਕਿਆਰਾ ਕਰਨਾ, ਲੇਜ਼ਰ ਕਰਨਾ ਜਦ ਮੈਂ।
ਉਹ ਲੋੜੇ ਨਹੀਂ ਇੱਥੇ ਦੇ ਆਦ ਐ ਕਿ ਇੱਥੇ ਦਾ ਇੱਕ ਕਹਿਰਾ ਬਣਾ ਹੱਥ, ਚੱਲ ਸਿੱਧਾ ਹੀ ਖੁੱਲਾ ਹੀ ਭਰਦਾ ਨਾਲੇ ਇਹ ਐ ਜਿਹੜੇ ਕਹਿਰੇ ਤਾਂ ਹੁੰਦੇ ਹੀ ਆ ਸਾਡੇ,
ਹਾਏ ਹਾਏ, ਹਾਂ, ਇੱਕੇ ਲੇਜ਼ਰ ਕਰਕੇ ਇੱਕੇ ਬਣਾ ਲੈਣਾ। ਹਾਂ, ਐਡਾ ਤਾਂ ਚਾਹੀਦਾ
ਆ ਅੱਧੇ ਕੁ ਕਿੱਲੇ ਦਾ ਕਿਆਰਾ ਹੀ ਆ, ਕੋਈ ਬੜਾ ਨਹੀਂ, ਅੱਧਾ ਕਿੱਲੇ ਹੀ ਬਣਨਾ।
ਐ ਜਿਹੜੇ ਕਹਿਰੇ ਹੁੰਦੇ ਹੀ ਆ। ਹਾਂ, ਅੱਧਾ ਤੁਹਾਡਾ ਬਣਨਾ,
ਹਾਂ ਹੂੰ
ਦੁਆੜ ਤੇ ਜ਼ਿਆਦਾ ਬਣ ਜਾਣਾ।
ਚੱਲ ਕਿਤੇ ਨਹੀਂ।
ਚੱਲ ਵੱਧ ਬਣ ਜੂ ਕਿਤੇ ਨਹੀਂ।
ਚਾਰ ਤੇ ਚੱਲ ਦੋ ਕਿੱਲਿਆਂ ਦੀ ਖਰਾ ਕਿਆਰਾ ਬਣ ਜਾਊਗਾ।
ਜਾਂ ਫਿਰ ਪੈਪ ਤਾਂ ਕਿਤੇ ਗਿਆ ਹੀ
ਚੱਲ
ਬਣਾਉਣਾ ਮੈਂ ਹੁਣ
ਨਹੀਂ,
ਚੱਲ ਚੱਲ ਜਾ, ਉਹ ਸਾਡੇ ਕਿੱਲੇ ਦਾ ਕਰਿਆ ਸਾਡੇ।
ਲੇਜ਼ਰ ਹੈ ਯਾਰ, ਉਹ ਲੇਜ਼ਰ ਸਾਡੇ ਕੋਲ ਅਸੀਂ ਚਾਚੇ ਚਾਰ ਕਿੱਲਿਆਂ ਦਾ ਬਣਾ ਦਈਏ। ਆ ਦਾਣੇ ਦਾਣੇ ਗਿਣਨ ਲਾਉਣਾ ਹੈਗਾ।
ਉਹ ਪੈਪ ਹੀ ਦੱਬ ਉਹਨੇ ਦੋ ਜਾਂ ਮਰਜ਼ੀ ਦੱਬ ਦੇ, ਮਿੱਟੀ ਉਹ ਆ ਉਰੇ, ਠੀਕ ਨਹੀਂ
ਹਾਂ ਹਾਂ,
ਪੈਪ ਵੀ ਕਾਹਨੂੰ ਦੱਬਣੇ ਆ, ਉਹ ਉੱਪਰਲੇ ਪੈਪ 'ਚ ਪੈਪ ਪਾ ਦੇ, ਉਹ ਨਹੀਂ ਸਿੱਟਦੇ ਕਰਨਾ ਸਿੱਧਾ ਹੀ।
ਗੱਲ? ਹਾਂ, ਆਹ ਫਿਰ ਦੂਈ ਰੱਖ ਆਪਣਾ ਇਕੱਠਾ ਕਰਕੇ ਅੰਦਰ ਰੱਖ ਦੇ, ਠੀਕ ਨਹੀਂ ਗੱਲ?
ਹਾਂ,
ਹਾਂ ਆ ਦੇ ਪਿਆ ਇਹ ਆ ਦੇ,
ਹਾਂ,
ਇਹ ਤਾਂ ਇਹ ਗੱਲ ਬਚ ਗਿਆ ਕੱਲ ਦੱਬੇ ਕੱਗਾ ਵਿੱਚੇ ਦੱਬਣ ਲੱਗਿਆ ਤਾਂ ਕਹਿੰਦਾ ਸਾਲਾ ਵਿੱਚੇ ਦੇ, ਕਹਿੰਦਾ ਕਸੂਸਰਾ ਇਹ ਕਰਿਆ।
ਪਿਆ ਤਾਂ ਕੁਛ ਉਸਰਾ ਹੀ ਆ ਹੁਣ ਆਹ, ਹੁਣ ਆ ਕੁਛ ਉਸਰਾ ਪਿਆ ਜਿਹੜਾ ਕੋਈ ਮਰਜ਼ੀ ਬੜੀ ਜਾਵੇ ਰਾ ਵੇਚੀ ਦੇ।
ਹੂੰ ਹੂੰ
ਉਹ ਫੱਟੇ ਪਏ ਮਿਸਤਰੀ ਦੇ, ਚੱਕ ਲੈ ਜਾਣੇ, ਆਪਣਾ ਤਾਂ ਸਮਾਨ ਹੀ ਨਹੀਂ ਉਰੇ। ਤਰਪਾਲ ਆ ਤਹਿ ਮਾਰ ਕੇ ਅੰਦਰ ਰੱਖ ਲੈਣੀ।
ਚੱਕ ਦੋ ਮਿਸਤਰੀ ਨੂੰ ਕਹਿ ਲਏਗਾ।
ਮਿਸਤਰੀ ਨੇ ਉਹ ਸਲੇਬ ਦਾ ਲੈਂਟਰ ਖੋਲਣਾ ਹਲੇ, ਕੱਲ੍ਹ ਨੂੰ ਆਊਂਗਾ ਮਿਸਤਰੀ, ਇਹਦੇ ਪਰ ਟੀਨਾਂ
ਹਾਂ,
ਬੜਾ ਲੈਂਟਰ ਰਹਿੰਦਾ ਜੀ ਇਹ।
ਰੱਖਣੀਆਂ, ਟੀਨਾਂ ਰੱਖਣ ਵੀ ਆਉਣਾ ਉਹਨੇ ਕੱਲ੍ਹ ਨੂੰ ਬਾਥਰੂਮ ਦੀਆਂ।
ਮੈਂ ਕਹਿੰਦਾ ਇਹਨੂੰ ਦੋ ਰਤੇ ਹੋ ਗਏ ਹੈ।
ਟੀਨਾ ਮੈਂ ਕਹਿੰਦਾ ਯਾਰ ਖੁੱਲਾ ਰਹਿਣ ਦੇ ਇਹਨੂੰ, ਖੁੱਲਾ ਰਹਿਣ ਦੇ ਉੱਪਰ ਤੇ
ਬਾਥਰੂਮ ਚ ਵੜਨਾ ਕੀ ਨੇ, ਸਾਰੇ ਭਾਰਤ ਦਾ ਭਾਰਤ ਦਾ ਬਾਥਰੂਮ ਤੇ ਉੱਚਾ ਹੋ ਗਿਆ।
ਖੁੱਲਾ ਰਹਿਣ ਇਹਨੂੰ ਵਧੀਆ ਰਹੂੰਗਾ ਤੂੰ, ਟੀਨਾ ਰੱਖ ਦੇ।
ਮੈਂ ਕਹਿੰਦਾ ਅੰਦਰਲੀ ਸਾਈਡ ਤੇ ਬਾਹਰ ਨੂੰ ਪੌੜੀ ਲਾਉਣੀ ਪੈ ਜਾਣੀ।
ਹੈ
ਨਹੀਂ ਅਗਲਾ ਬਾਥਰੂਮ ਨੂੰ ਬਾਹਰ ਤੇ ਅੰਦਰ ਨੂੰ ਪੌੜੀ ਲਾਉਂਦਾ ਹੁੰਦਾ, ਮੈਨੂੰ ਲੱਗਦਾ ਇਹਨੂੰ ਅੰਦਰ ਤੇ ਬਾਹਰ ਨੂੰ ਲਾਉਣੀ
ਬਾਥਰੂਮ ਦੇ ਪਹਿਲਾਂ ਅੰਦਰ ਤੇ ਨੀਵਾਂ ਹੋ ਗਿਆ, ਬਾਹਰ ਤੇ ਉੱਚਾ ਕਰਤਾ।
ਉਹੀ ਕਹਿੰਦਾ ਵੀ ਲੋੜ ਨਹੀਂ ਯਾਰ,
ਪੈ ਜਾਣੀ।
ਬਾਥਰੂਮ ਸਾਲਾ ਨੀਵਾਂ
ਜਦ
ਭਰਤ ਪਾਉਣਾ ਪੈਣਾ।
ਇਹਨੇ ਉਦੋਂ ਫਰਸ਼ ਗਲਤ ਪਾਇਆ ਬਾਈ।
ਜਦ ਮਰਜ਼ੀ ਤੇ ਪਾ ਕੇ ਉੱਪਰ ਚੱਕ ਕੇ ਉੱਚੀ ਚਾਦਰ ਨਾ ਪਾ।
ਉਹ ਜਦ ਜਦ ਮਰਜ਼ੀ ਭਰਤ ਪਾ ਕੇ ਇਹਨੂੰ ਉੱਚਾ ਕਰਨਾ ਕਰਨਾ ਪੈਣਾ ਇਹ।
ਇਹਨੂੰ ਮੈਂ ਉਦੋਂ ਰੌਲਾ ਪਾਇਆ, ਮੈਂ ਫਰਸ਼ ਨਾ ਪਵਾ ਹਲੇ।
ਹਾਂ, ਉੱਪਰ ਦੇ ਆ ਜੂਗੇ ਚਾਰ, ਜਿੰਨਾ ਘੇਰਾ ਭਰਤ ਪਾ ਗਿਆ ਉੱਪਰ
ਹਾਂ,
ਉਹ ਚ
ਦੇ ਆ ਜੂਗੇ।
ਇਹਨੇ ਫਰਸ਼ ਪਵਾਤਾ, ਉਹ ਕੰਮ ਉਹੀ ਹੋ ਗਿਆ।
ਜਿੱਦਣ ਉਹ ਕੱਢਣ ਆਉਂਗਾ ਨਾ, ਇੱਕ ਥੈਲੇ ਦਾ ਕੰਮ ਆ, ਰਲਾ ਕੇ ਚੁਕਾ ਦੇ ਉੱਚਾ। ਦੋ ਦੋ ਦੇ ਉਹਦੇ ਪਰ ਲਵਾ ਲਾ ਜੇ ਲਵਾਉਣਾ।
ਉਹ ਨਹੀਂ, ਉਹਦੇ ਬਰਾਬਰ ਆ। ਆ ਮਿੱਟੀ ਤੁਹਾਨੂੰ ਹੁਣੀ ਦਿਖਦੀ ਆ ਉੱਪਰ, ਜਦ ਉਹ ਉੱਥੇ ਜਾਣੀ ਨਾ ਖੁੰਝੇ ਨੂੰ, ਉਹ ਪਰਾਂ ਖਾਲ ਚ ਨੂੰ, ਇਹ ਤੁਹਾਡਾ ਬਰਾਬਰ ਆ ਜਾਣਾ ਇਹਨੇ,
ਆਹੋ, ਫਿਰ ਨੀਵਾਂ ਕਰ ਲੋ
ਬਰਾਬਰ ਦੇ ਜਾਣਾ।
ਬਰਾਬਰ ਹੈ।
ਚਾਚੇ, ਆਹ ਸਾਈਡ ਥੋੜੀ ਥੋੜੀ ਜਿਹੀ ਹੋ ਵੀ ਗਏ
ਉਹ ਨਹੀਂ ਮੈਂ ਇਹ ਹੁਣ ਕਹਿੰਦਾ ਉੱਚਾ ਇਹ।
ਉਹ ਬਾਈ ਇਹਦਾ ਪੈਪ ਦੱਬ
ਆ, ਉਹੀ ਕਹਿੰਦਾ।
ਮੇਰੀ ਗੱਲ ਸੁਣ, ਜਿਹੜਾ ਜਨਰੇਟਰ ਪਰ ਨਾ ਪੰਮਾ ਪਰਿਆ ਪਿਆ ਹੁੰਦਾ ਹੈ ਜੇ ਪੰਮੇ,
ਆਉਣਾ ਅੰਦਰ ਤੇ, ਇਹਦਾ ਪੈਪ ਆਪਾਂ ਅੰਦਰ ਤੋਂ ਦੱਬ ਦੇਣਾ ਢਾਲ ਇੱਕ ਖੁੰਝੇ 'ਚ ਕਰਕੇ ਪਾਣੀ
ਆਹੋ,
ਜਿਹੜਾ ਜਨਰੇਟਰ 'ਤੇ ਕਰਿਆ
ਸਟੈਪ ਲਾ ਦੇ,
ਨਿਕਲ ਗਿਆ।
ਪਿਆ ਹੁੰਦਾ, ਉਹ
ਠੀਕ
ਸਟੈਪ ਇੱਕ
ਚਾਦਰ ਦੇ ਚੱਕ ਕੇ ਤੇ ਚੱਕ ਕੇ ਚੱਕ ਕੇ ਜਾਂ ਮਰਜ਼ੀ ਚੱਕੀ ਜਾਏ, ਉਹਨੂੰ ਰਹਿਣ ਦੇ ਇਤਰੇ।
ਐ ਇਹਦੀ ਸੇਧ, ਬੂਟੇ ਦੀ ਸੇਧ ਉੱਚਾ ਰੱਖੋ, ਪਰ ਇੱਕ ਸਟੈਪ ਡਾਊਨ ਕਰ ਦਿਓ,
ਖੁੱਲੇ ਹੀ ਰਹਿਣ ਦੋ, ਖੁੱਲਾ ਹੀ ਚਾਹੀਦਾ ਯਾਰ,
ਹਾਂ,
ਪਰ ਇੱਕ ਸਟੈਪ ਡਾਊਨ ਕਰ ਦਿਓ।
ਚਾਦਰੀ ਤੋਂ ਇੱਧਰ ਮੋੜ ਦੇਣੀ ਆ ਉੱਪਰ ਉੱਚੀਆਂ।
ਖੁੱਲਾ ਹੀ ਰਹਿਣ ਦੋ, ਖੁੱਲਾ
ਠੀਕ ਆ,
ਠੀਕ ਆ, ਚੱਕਣਾ ਆਇਆ
ਹੀ ਰਹਿਣ ਦੇ ਤੂੰ, ਛੱਡ ਪਰਾਂ।
ਓਏ ਓਏ ਓਕੇ ਆ, ਟੈਨਸ਼ਨ ਨਾ ਲੈ ਤੂੰ, ਠੀਕ ਆ।
ਉਹ ਪੰਨ ਹੁਣ ਲਾ ਕੇ ਛੱਤਾ ਪਾਉਣ, ਕਿਹੜਾ ਛੱਤਾ ਪਾਉਣ ਤਾਂ ਪਹਿਲਾਂ।
ਆ ਦੇ ਕਿੱਧਰ ਪਾ ਕੇ ਦੱਸ, ਕਿੱਧਰ ਪਾ ਕੇ। ਹਾਂ, ਪੈਸੇ ਤੇਰੀ ਹੈ ਜੀ।
ਹਾਂ ਨਾ, ਹੁਣ ਲੈਂਟਰ ਵੀ ਲਾਉਂਦੇ ਮੂਹਰੇ, ਛਿੱਚਾ ਛੇਜਾ ਵੀ ਕੱਢਦੇ ਉਹਦੇ ਮੂਹਰੇ, ਵੀ ਬੱਲਬ ਵੀ ਲਾਉਂਦੇ ਆ ਹੈ।
ਹੂੰ,
ਇਹ ਤਾਂ ਹੈ।
ਟਾਈਮ ਟਾਈਮ ਦੀ ਗੱਲ ਹੈ।
ਹੂੰ,
ਤੂੰ ਨਾਲੇ ਕਹਿੰਦਾ ਹੁਣ ਦੋ ਸਾਲ ਤੱਕ ਡਰੋਨ ਨੇ ਕੱਖ ਵੱਢਣੇ।
ਹਾਂ
ਉਹ ਬਦਲਦਾ ਤਾਂ ਹੈਗਾ ਸਮੇਂ
ਟਾਈਮ ਤਾਂ
ਵਾਹ, ਬਦਲਦਾ
ਨਾਲ, ਸਮੇਂ ਨਾਲ ਹਾਲਾਤ ਵੀ ਬਦਲਦੇ ਆ।
ਬਦਲਦਾ ਹੀ ਆ। ਹਾਂ,
ਦਸ ਬਾਲਟੇ ਵੀ ਤੁਸੀਂ ਖਰਾਬ ਕਰਦੇ ਆ।
ਹੂੰ।
ਹੁਣ ਦਸ ਬਾਲਟੇ ਵੀ ਬਾਥਰੂਮ ਜਾ ਕੇ ਖਰਾਬ ਕਰਦੇ ਪਾਣੀ ਦੀਆਂ। ਨਹੀਂ, ਇੱਕ ਬੋਤਲ ਨਾਲ ਸਾਰਿਆਂ ਦਾ ਤਾਂ ਬੰਦਾ ਖੇਤ ਮਾ।
ਹਾਂ
ਮੁੱਲ ਦਾ ਪਾਣੀ ਹੈ, ਹੈ ਪਾਣੀ ਮੁੱਲ ਦਾ।
ਆਹੋ, ਠੀਕ ਆ ਗੱਲ। ਹਾਂ, ਮੁੱਲ ਦਾ ਪਾਣੀ ਪਿਆ।
ਇਹ ਅਮਰੀਕਾ ਵਾਲੀ ਸੋਚ ਰੱਖੀ ਬੈਠਾ, ਇਹਨੇ ਪਾਣੀ ਬੰਦ
ਆਹੋ, ਠੀਕ ਆ ਗੱਲ ਯਾਰ।
ਹਾਂ
ਕਰ ਦੇਣਾ,
ਹਾਂ
ਹਾਂ
ਕਾਗਜ਼ੇ ਰੱਖਣਾ,
ਹਾਂ
ਇਹਨੇ ਕਾਗਜ਼ੇ ਰੱਖਣਾ।
ਅੰਗਰੇਜ਼ਾਂ ਵਾਲਾ ਕੰਮ ਰੱਖਣਾ।
ਹਾਂ,
ਚਾਚਾ ਤਰੱਕੀਆਂ ਵੱਲ ਜਾ ਰਿਹਾ ਹੈ ਭਾਈ।
ਨਾ ਨਾ, ਠੀਕ ਹੈ ਗੱਲ।
ਜੇ ਲੋੜ ਆ punjab ਨੂੰ ਅੱਗੇ ਵਧਾਉਣ ਦੀ ਤਾਂ ਲਿਜਾ ਸਕਦੇ ਚਾਚੇ ਨੂੰ।
ਓਏ ਖੁਸ਼ ਦੇ ਕਿੰਨੀ ਹੋਈ ਵੀ, ਖੁਸ਼ ਖੁਸ਼ ਦੇ ਕਿੰਨੀ ਹੋਈ ਵੀ।
ਹਾਂ ਹਾਂ, ਗੱਲਾਂ ਸੁਣ ਸੁਣ ਕੇ ਹੀ,
ਹਾਂ,
ਹੂੰ।
ਗੱਲਾਂ ਸੁਣ ਸੁਣ ਕੇ ਹੀ ਹੋਇਆ ਹੋਇਆ।
ਖੁਸ਼ ਹੋਈ ਖੁਸ਼।
ਗੱਲਾਂ ਸੁਣ ਕੇ ਦੇਖ ਲਾ, ਗਰਮੀ 'ਚ ਵੀ ਨਹੀਂ ਕਾਣਤ ਦੀ ਜਮਾ ਵੀ।
ਹੂੰ,
ਬਾਹਰ ਤਾਂ ਖੁਸ਼ ਰਹਿੰਦੀ ਆ ਇਹ, ਘਰਾਂ ਕਾਣ ਤੇ ਦੀ ਆ।
ਹਾਂ, ਬਾਹਰ ਖੁਸ਼। ਹਾਂ ਤਾਂ ਵੀਸਾ
ਹਾਂ, ਜੱਕਾ ਮੁੜ ਗਿਆ ਇੱਧਰ ਨੂੰ।
ਚੱਲ ਚੱਲੀਏ ਫਿਰ, ਗੱਲ ਲੰਘ ਗਿਆ
ਹੂੰ,
ਇਹਨੂੰ ਧੋ ਦੋ ਹੁਣ ਤਾਂ ਉਹਨੂੰ ਕਰਾ ਨੂੰ।
ਹਨਾ।
ਛੱਡਿਆ ਉਹ
ਕਰਾ ਵੀ ਧੋਣਾ, ਟਰੈਕਟਰ ਵੀ ਧੋਣਾ ਹੈ, ਕੱਲ ਧੋਊਂਗਾ ਟਰੈਕਟਰ।
ਉਹ ਕਹਿੰਦਾ ਮੈਨੂੰ ਚਾਹੀਦਾ ਕਰਾ।
ਤੇ ਜੇ ਚਾਹੀਦਾ ਫੇਰ ਕਾਹਤੋਂ ਧੋਣਾ?
ਧੋ ਦੋ ਯਾਰ, ਫੇਰ ਨਹੀਂ ਆਏ ਨਾ ਜੇ ਚਾਰ ਦਿਨ ਨਾ ਲੈ ਗਿਆ ਉਹ।
ਝਾੜ ਦੋ ਚਾਚੇ, ਜਰ ਪੈਂਦੀ ਆ ਧੋਏ ਤੇ,
ਆ ਜਾੜ ਦੋ ਇਹਨੂੰ।
ਝਾੜ ਦੇ
ਝਾੜ ਕੇ ਚੰਗੀ ਤਰ੍ਹਾਂ ਝਾੜ।
ਉਹ ਨਹੀਂ, ਸਾਫ ਕਰ, ਧੋ ਦੋ ਮਾੜਾ ਯਾਰ।
ਸਾਫ਼ ਕਰ ਦਿੰਦੇ ਆ।
ਚੱਲ
ਤਾਂ ਵੀ ਕੋਈ ਫਰਕ ਨਹੀਂ ਪੈਂਦਾ।
ਐਥੀ ਧੋ ਦੇਣਾ ਸੀ ਮੈਂ ਉੱਥੇ ਬਾਲਟੀਆਂ ਨਾਲ,
ਹੁਣ ਕਿਹੜਾ ਗਾਰਾ ਲੱਗਿਆ ਹੋਇਆ ਇੱਥੇ ਨੂੰ?
ਉਹ ਘਰਾਂ ਧੋ ਦੋ ਪ੍ਰੈਸ਼ਰ ਨਾਲ, ਉੱਥੇ ਗਲੀ ਮਾ ਗਲੀ ਮਾ ਧੋ ਦਿਓ ਪ੍ਰੈਸ਼ਰ ਨਾਲ ਯਾਰ।
ਹੂੰ,
ਫੇਰ ਛੱਡਣ ਜਾਣਾ ਪੈਣਾ ਉਹ ਉੱਥੇ।
ਨਾ ਛੱਡਣ ਜਾਈ, ਇੱਥੇ ਖੋਲ ਦੀ
ਨਾਲੇ ਕਹਿੰਦਾ ਇਹ ਮੈਨੂੰ ਚਾਹੀਦਾ ਹੈ।
ਤੇ ਬਾੜੇ ਚੋਂ ਹੀ ਪਾ ਲੂੰਗਾ ਤੇਰੇ ਚੋਂ। ਤੇਰੇ ਟਰੈਕਟਰ ਦਾ ਅੰਦਰ ਖੋਲਣਾ ਵੀ ਨਹੀਂ ਹੈਗਾ ਇਹ।
ਅੰਦਰ ਨਹੀਂ ਵੜਦਾ ਬਾਈ ਇਹ, ਬਹੁਤ ਲੂਰਾਂ ਨਾਲ ਲਿਆਏ ਸੀ ਕੱਢ ਕੇ ਉਦੋਂ।
ਫੌੜ ਨਾਲ ਛੱਡ ਆਉਂਗੇ ਫਿਰ ਜੇ ਲੋੜ ਪਈ ਉਹਨੂੰ, ਮੋਟਰ 'ਤੇ ਖੋਲ ਦੂੰਗਾ ਅੰਦਰ।
ਹੂੰ, ਉਹਦਾ ਕਮਰਾ ਨੀਵਾਂ ਏ, ਛਤਰੀ ਤੇਰੀ ਬਹੁਤ ਉੱਚੀ ਹੈ।
ਨਾ ਇੱਧਰਲੇ ਮੈਂ ਬੜਾ ਟਰੈਕਟਰ ਛਤਰੀ ਦਾ ਜਿਹੜਾ ਉਰਲਾ ਪਹਿਲਾਂ ਛੱਡ ਇਹਦਾ
ਹੂੰ
ਆਪਣੇ ਕਿਹੜਾ ਪਹਿਲਾਂ ਲੱਗਦਾ ਏ, ਪਰਲੀ ਸਾਈਡ ਨਹੀਂ ਵੜਦਾ।
ਆਪਣੇ ਵੜ ਜਾਣਾ ਉੱਥੇ ਯਾਰ। ਦੇਖਿਆ ਤੈਂ ਹੈ?
ਕਿੱਥੇ ਦਾ ਪੰਮੇ ਬਈ ਘਰਾਂ?
ਹੂੰ, ਉਰਲੇ ਪਾਸੇ ਜਿਹੜਾ ਕਮਰਾ ਨਹੀਂ
ਜਨਰੇਟਰ ਨਹੀਂ ਪਾਇਆ ਉਦਣ,
ਅੱਛਾ,
ਮੂਰੇ ਜਿੱਥੇ ਗਿਰਿਆ ਤਾਂ ਉਹ, ਉੱਥੇ ਨਹੀਂ ਵੜਦਾ ਛਤਰੀ।
ਹਾਂ, ਉੱਥੇ ਨਹੀਂ ਜਾਣਾ, ਉੱਥੇ ਤਾਂ ਬਹੁਤ ਨੀਵਾਂ।
ਮੈਂ ਛਤਰੀ ਤਾਂ ਉੱਥੇ ਯਾਰ ਜਿੱਥੇ ਦੀ ਹੈਗੀ ਉੱਚੀ ਤੇ ਚੱਕੀ ਹੈ।
ਟਰੈਕਟਰ ਹੀ ਉੱਚਾ।
ਉਹ ਟਰੈਕਟਰ ਦੇ ਵੀ ਸੋਲਾਂ ਦੇ ਟਾਇਰ ਆ, ਉਹ ਮਗਰਾੜ ਦਾ ਵੀ ਫਰਕ ਪੈਂਦਾ।
ਉੱਚਾ ਏ। ਇਹਦੀ ਛਤਰੀ ਉਹਦੇ ਵੀ ਸੋਲਾਂ ਦੀ ਤੇ ਉਹਦੇ ਵੀ ਸੋਲਾਂ ਦੀ।
ਉਹਦੇ ਨਾਲ ਤੇ ਉੱਚਾ ਟਰੈਕਟਰ।
ਉਹ ਫਰਕ ਆ ਟਰੈਕਟਰ ਉਹਦੇ ਨਾਲ ਉੱਚਾ ਨਹੀਂ।
ਹਾਂ,
ਉਹ ਉੱਚਾ ਏ।
ਹਾਂ
ਮਗਰਾੜਾਂ 'ਚ ਕਿੰਨੀ ਸਪੇਸ ਉਹਦੇ, ਇੰਨੀ ਥੋੜੀ ਸੀ।
ਹਾਂ, ਉਹਦੇ ਘੱਟ ਦੀ ਯਾਰ ਟਾਇਰ ਤਾਂ ਉਹਦੇ ਸੋਲਾਂ ਦੇ ਹੀ ਤੇ, ਅਹ, ਇਹਦੇ ਤੇ ਸੋਲਾਂ ਦੇ ਹੀ ਤੇ
ਹਾਂ
ਜੇ ਸਪੇਸ ਦਿੱਤੀ ਵੀ ਹੈ, ਜੇ ਅਠਾਰਾਂ ਦੇ ਪਾ ਲੈ
ਨਾ,
ਚਾਚੇ ਇਹ ਥੱਲੇ
ਇਹਨੂੰ
ਇਹਦੇ ਅਠਾਰਾਂ ਦੇ ਪਾਉਂਗੇ ਜਾਂ ਬਦਲੂਗੇ ਅਸੀਂ ਮੁੱਲ ਰੱਖਣੇ ਉਹੀ।
ਓਏ ਚਾਚਾ ਜੀ।
ਨਾ ਮੂਰੇ ਇੱਕ ਨੰਬਰ ਬੜਾ ਪੈਣਾ ਏ, ਜੇ
ਹਾਂ
ਹਾਂ, ਮੁਰੇ ਵੀ ਬੜਾ ਪੈਣਾ।
ਇੱਕ ਨੰਬਰ ਪਿੱਛੇ ਬੜਾ ਕਰਾਉਣਾ।
ਐ ਹੋ ਜਾਣਾ।
ਅੱਛਾ
ਨਹੀਂ ਨਹੀਂ, ਆਏ ਪਵਾਓ, ਆਏ ਮੂਹਰੇ ਪਾਓ, ਦੂਏ ਪਿੱਛੇ ਪਾ ਦਿਓ।
ਉਹ ਸਤਾਰਾਂ ਦੇ ਪਾਏ ਹੋਏ ਰਜਿੰਦਰ ਗੜੀਆਂ ਨੇ ਸਤਾਰਾਂ ਦੇ, ਉਹਨਾਂ ਨੇ ਇੱਕ ਨੰਬਰ ਮੂਰੇ ਵਧਾਇਆ ਵਾ, ਇੱਕ ਨੰਬਰ ਪਿੱਛੇ ਵਧਾਇਆ ਵਾ।
ਲੈ ਜਾ ਬਦਲ ਹੋਣੇ ਬਾਈ, ਤਿੰਨ ਸਾਲ ਲਾਉਣੇ ਨੇ ਬਸ ਸਾਡੇ ਬੱਚੇ, ਤਿੰਨ ਬ- ਤਿੰਨ ਸਾਲ ਵੱਧ ਵੱਧ ਤੇ ਵੱਧ ਅੱਧਵਾ ਕਢਵਾ ਦੇਣੇ ਅਸੀਂ ਜਦੀ,
ਡੀਡੀ ਚੌਦਾਂ ਨੂੰ ਆਏ ਕਰਦੇ ਰਹੇ ਜੇ।
ਠੀਕ ਨਹੀਂ? ਅੱਧਵਾ ਕਢਵਾ ਕੇ ਜੇ ਹੁਣ ਜਮੇ ਹੀ ਸਾਰੇ ਸਿਰ ਤੇ ਥੇਲੀ ਸਿਰ ਭਰ ਕੇ ਕੱਢ ਕੇ ਦੇਣੇ, ਫਿਰ ਕਿੱਥੇ
ਹੂੰ, ਅੱਧ ਮਾ ਕਢਾ ਕੇ
ਹਾਂ
ਫੇਰ ਨਹੀਂ
ਪੈਸੇ ਲਾਉਂਦੇ ਆ ਉਹ।
ਹੁਣ ਸਾਹਿਬ ਜੀ ਉਹਦਾ ਹਜ਼ਾਰ ਰੁਪਏ ਦਾ ਟਾਇਰ ਨਹੀਂ ਦੇਖਣਾ ਕਿਸੇ ਨੇ।
ਕਾਹਦੇ ਨੀ ਰੱਖਣਾ।
ਹਾਂ
ਲੈ ਲੈ ਉਹ ਕਹਿੰਦੇ ਵੀ ਕਿ ਤਿੰਨ ਹਜ਼ਾਰ ਦੇ ਰੱਖਦੇ ਆ, ਫਿਰ ਕਿਆ ਫਾਇਦਾ ਉਹਦਾ?
ਉਹ ਫੇਰ ਕਿਆ ਹੋ ਗਿਆ ਯਾਰ, ਜਾਂ ਪਾਉਣੇ ਫਿਰ ਤਾਂ ਪੈਸੇ ਥੋੜੀ ਦੇਖਣੇ ਆ ਜਾਂ
ਤਾਂ ਕਿਆ ਹੋ ਗਿਆ ਗਾ? ਵਾਹ,
ਇਹ ਪਹਿਲੇ ਹੀ ਬਦਲ ਲਓ ਤੁਸੀਂ,
ਪਾਉਣੇ।
ਨਾ ਅਸੀਂ ਨਹੀਂ ਬਦਲਨੇ ਹੈਗੇ,
ਬੰਦੇ ਕੋਲ ਪੈਸੇ ਹੋਵੇ ਨਾ, ਟਾਇਰ ਕਿੱਥੇ ਦੇ ਪਵਾਵੇ।
ਨਾ ਬਦਲੋ ਤੁਸੀਂ, ਬਦਲਣਾ ਹੀ ਨਹੀਂ ਤੁਸੀਂ ਤਾਂ। ਤੁਹਾਡੇ ਤੋਂ ਤੁਹਾਡੇ ਚਲਾਈ ਕਿਹਦੀ ਥੋੜੀ ਟੇੜਾ ਪਾ ਕੇ ਤੁਸੀਂ ਟਾਇਰ ਬਦਲਦੇ ਆ, ਟੇੜਾ ਪਾ ਕੇ ਟਾਇਰ ਬਦਲਦੇ ਆ।
ਯਾਰ ਮੇਰੀ ਗੱਲ ਪੰਮੇ ਬਾਈ, ਹਾਂ
ਪੰਮੇ ਨੇ ਵੀ ਬਾਈ ਪਾਉਣੇ ਹੋਣੇ ਐਤਕੀ ਟਾਇਰ।
ਨਾ ਅਸੀਂ ਨਹੀਂ ਪਾਉਣੇ।
ਹਾਂ
ਆਪਾਂ ਨੇ ਤਾਂ ਇਕੱਠੇ ਹੀ ਦੇਖੂਗੇ ਜਦ ਲੜਾਈ ਬੜਿਆ।
ਅਸੀਂ ਤਾਂ ਉਦੋਂ ਪਾਉਣੇ ਜਦੋਂ ਫੁੱਟੂਗਾ।
ਹਾਂ, ਐ ਗੱਜ ਵਰਗੇ ਕਰਕੇ ਅੱਜ ਤਾਂ ਪੰਮੇ ਬਾਈ, ਅੱਜ ਤਾਂ ਨਦੀ ਚ ਚਲਾਉਣਾ,
ਆਏ ਜੇ ਧੜਾ ਧੜਾ ਪਹਿਲਾਂ ਦੂਆ ਤਾਂ ਹੁਣ ਕਹਿੰਦਾ ਪੈਂਤੀ ਵਾਲਾ ਕਰਾ ਦੇਣਾ।
ਅੱਜ ਦਾ ਤਿੰਨ ਸਾਲ ਅੱਜ ਤੇ ਆਹ ਕਹਿੰਦਾ ਦੋ ਦਿਨ ਦੂਆ ਸੀਜ਼ਨ, ਤੀਆ ਸੀਜ਼ਨ, ਤੀਆ ਸੀਜ਼ਨ ਲਾ ਕੇ ਜੇ ਪਹਿਲਾਂ ਬਦਲਾ ਦੇ, ਜੇ ਉਹਦੇ ਬਾਅਦ ਬਦਲਾ ਦਈਏ।
ਰੇਤੇ ਤਾਂ ਘਸੇ ਵੀ ਚੱਲਦੇ।
ਕਿਆ ਪਤਾ ਜੇ ਟਰੈਕਟਰ ਬਦਲ ਦੇਣਾ, ਕਿਆ
ਵਾਹ,
ਟਰੈਕਟਰ ਨਹੀਂ ਬਦਲਣਾ ਹੁਣ,
ਕਿਆ ਪਤਾ ਲੱਗਦਾ।
ਮੈਂ
ਟਰੈਕਟਰ ਨਹੀਂ ਬਦਲਣਾ ਬਾਈ।
ਲੈ।
ਬਦਲਨੇ ਗੰਨੇ ਤੇ ਬਾਅਦ
ਕਿਹੜੇ?
ਆਏ ਨਾ ਬਾਈ ਪੈਸੇ ਅੱਧ
ਹਾਂ, ਮੈਂ ਵੀ ਗੰਨੇ ਦੇ ਬਾਅਦ
ਤੇਰੇ ਬਾਰਾਂ ਦੇ ਆ, ਤੇਰਾਂ ਦੇ ਪਾਉਂਗਾ,
ਅੱਧ ਤੇ ਵੱਧ ਲੱਗ ਜਾਂਦੇ ਆ ਟਾਇਰਾਂ ਪਰ। ਫਿਰ
ਦੇਖ ਲਾਂਗੇ ਮੌਕੇ
ਤੇਰਾਂ
ਜੇ ਹੁਣ ਘਾਸ ਗਏ ਫਿਰ
ਗੱਲ।
ਦੇ ਪਵਾ ਦੇ।
ਤਿੰਨ ਹਜ਼ਾਰ ਦੇ ਰੱਖਦੇ ਆ, ਫਿਰ ਉਹਦਾ ਫਾਇਦਾ ਨਹੀਂ ਕੋਈ ਵੀ।
ਮੈਂ ਪੰਦਰਾਂ ਦੇ ਪਵਾ ਦਾਂਗਾ,
ਗੰਨੇ ਤੇ ਬਾਅਦ ਬਦਲਨੇ ਆ, ਗੰਨਾ ਢੋ ਕੇ, ਕਿਉਂਕਿ ਦੇਖ ਉਹਦੇ ਪੈਸੇ ਤਾਂ ਨਹੀਂ ਮਿਲਨੇ ਹੁਣ
ਇਕੱਠੇ ਹੀ ਪਵਾਉਂਗਾ ਗੰਨਾ ਢੋ ਕੇ।
ਕਿਹਦੇ
ਟਾਇਰਾਂ ਦੇ, ਉਹਦਾ ਖਤਮ ਹੋ ਜਾਣਾ।
ਤੇਰੇ ਵਾਲਿਆਂ ਦਾ ਮਿਲਦੇ ਵੀ ਰੁਪਈਆ।
ਉਹ ਤਾਂ ਤੈਨੂੰ ਗੈਲ ਦਸ ਰੁਪਏ ਦੇਣੇ ਪੈਣੇ ਵੀ ਭਾਈ ਰੱਖ ਲਾ ਸੌ ਰੁਪਿਆ।
ਯਾਰ ਪੰਮੇ ਬਾਈ, ਕੰਮ ਤਾਂ ਦੰਦੇ ਹੀ ਆ ਹਜੇ।
ਯਾਰ ਡੇਢ ਸੌ ਰੁਪਏ ਕਿੱਲੋ ਜਾਂਦੇ ਆ,
ਬਾਈ ਕਿੰਨੇ ਉਹ
ਹਾਂ
ਜਿਕਣਾ ਮਰਜ਼ੀ ਵੇਚ ਜਦ ਮੈਂ ਲਿਆਂਦਾ ਤਾਂ ਜਾਂ ਹੋਣਾ ਹੀ ਆ ਸੱਠ ਸੱਤਰ ਪੈਸੇ ਪਝੱਤਰ।
ਕਿੰਨੇ ਚ ਤੇਰੇ ਟਾਇਰ ਜੱਲ ਜਾਂਦਾ ਤਾ? ਫਿਰ ਤੇਰੇ ਕੋਲ ਕੰਮ ਘੱਟ ਹੈ ਨਾ।
ਮੇਰੇ ਕੋਲ ਤਾਂ ਕੰਮ ਘੱਟ ਆ।
ਹੁਣ ਸਾਡੇ ਦੇ ਲੈ ਮੈਸੀ ਦੇ ਨਵੇਂ ਪਵਾ ਕੇ ਅੱਧੇ ਘਸਾ ਕੇ ਅਰਜਨ ਵੀ ਦੋ ਸਾਲ ਚਲਾ ਕੇ ਨਵੇਂ ਆਹ ਦੇਖ ਲੈਣਾ ਆਹ ਬਦਲੇ ਇਹਦੇ ਜਿੱਦਾਂ ਇਕੱਠਾ ਲਿਆਂਦਾ ਤਾਂ ਮੈਸੀ ਦੇ ਟਾਇਰ ਸੀ, ਮੈਸੀ ਦੇ ਅੱਸੀ ਪੈਸੇ ਟਾਇਰ ਤੇ ਸਾਡੇ ਨਾਲ ਨੂੰ
ਚੱਲ ਚੱਲ ਚੱਲ, ਕੋਈ ਨਹੀਂ, ਗੱਲਾਂ ਘੱਟ ਛੱਡ।
ਪੰਮੇ ਬਾਈ
ਦੂਈ ਜੋੜੀ ਪਵਾ ਕੇ ਕਸਾਤੀ।
ਜਾਂ ਕੱਖ ਚਕਾ ਦੇ ਇਹਨੂੰ, ਚੱਲੀਏ। ਟੋਕਾ ਟੋਕਣਾ ਇਹਨੇ ਜਾ ਕੇ, ਹਲੇ ਆਪ ਤਾਂ ਗੱਲਾਂ ਮਾਰੀ ਜਾਂਦਾ ਬੈਠ।
ਕੰਮ ਕੰਮ ਪਰ ਲੰਘ ਗਿਆ ਅੱਜ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਮੱਛਰ ਬੈਠਾ ਹਲੇ ਟਿਕਿਆ ਵਿਆ।
ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ, ਪੰਮਾ ਕਾਲਾ ਹੈ।
ਆਵੇ ਬੁਲਾ ਦੇ ਫਤਿਹ।
ਤੈਂ ਟੋਕਾ ਟੋਕਣਾ।
ਹੈਂ, ਸਤਿ ਸ੍ਰੀ ਅਕਾਲ ਬੁਲਾ ਦੇ।
ਆ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੁਣ ਨਹੀਂ ਬੁਲਾਉਣੀ।